CM house ਦੇ ਵਿੱਚ 5 ਮਿੰਟ ਦੀ ਮੀਟਿੰਗ ਹੋਈ ਤੇ 5 ਮਿੰਟਾਂ ਦੇ ਵਿੱਚ ਹੀ 100 ਕਰੋੜ ਦੀ ਡੀਲ ਹੋ ਗਈ, ਜਿਸ ਦੇ ਕੁਝ ਅਹਿਮ ਸਬੂਤ ਵੀ ਮਿਲੇ ਆ ਔਰ ਸਿਆਸਤ ਦੇ ਵਿੱਚ ਵੱਡੀ ਤਰਥੱਲੀ ਵੀ ਜਿਹੜੀ ਉਹ ਮਚ ਗਈ ਹੈ। ਮਸਲਾ ਕੀ ਸੀ, ਮੀਟਿੰਗ ਕਿਸ ਦੇ ਸਬੰਧ ਦੇ ਵਿੱਚ ਹੋਈ ਔਰ 100 ਕਰੋੜ ਦੀ ਡੀਲ ਕਿਵੇਂ ਸਿਰੇ ਚੜ੍ਹੀ ਹੈ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ, ਕੁਝ ਖੁਲਾਸੇ ਕਰਾਂਗੇ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਭਗਵੰਤ ਮਾਨ ਭੱਜਦੇ ਦਿਖਾਈ ਦੇ ਰਹੇ ਆਪਣੀਆਂ ਹੀ ਕਈਆਂ ਗੱਲਾਂ ਤੋਂ, ਆਪਣੀਆਂ ਹੀ ਕਈਆਂ ਗੱਲਾਂ ਤੋਂ ਕਿਉਂ ਭੱਜਦੇ ਆ CM ਭਗਵੰਤ ਮਾਨ, ਇਸ ਤੇ ਅਹਿਮ ਜਿਹੜੀ ਚਰਚਾ ਕਰਨੀ ਔਰ ਬੜੀ ਕੁੜਿੱਕੀ ਦੇ ਵਿੱਚ ਫਸਦੇ ਦਿਖਾਈ ਦੇ ਰਹੇ ਨੇ ਔਰ ਕਿਵੇਂ ਨਿਕਲ ਸਕਦੇ ਆ ਭਗਵੰਤ ਮਾਨ, ਨਿਕਲ ਸਕਣਗੇ ਵੀ ਜਾਂ ਨਹੀਂ ਇਸ ਸਥਿਤੀ ਦੇ ਵਿੱਚੋਂ, ਇਸ ਤੇ ਵੀ ਬਹੁਤ ਅਹਿਮ ਚਰਚਾ ਕਰਾਂਗੇ। ਉਧਰ ਚਰਚਾ ਕਰਾਂਗੇ ਕਿ ਕਈ ਸਾਲ ਬੀਤ ਜਾਣ ਤੋਂ ਬਾਅਦ ਵੀ ਹਲੇ ਵੀ ਪੰਜਾਬ ਸਰਕਾਰ ਦੇ ਅੰਦਰ ਬਹੁਤ ਅਹਿਮ ਜਿਹੜੀਆਂ ਵੱਡੀਆਂ ਪੋਸਟਾਂ ਨੇ ਉਹ ਖਾਲੀ ਪਈਆਂ ਨੇ। ਕਿਉਂ ਖਾਲੀ ਪਈਆਂ ਨੇ, ਸਰਕਾਰ ਆਖਿਰ ਕਰ ਕੀ ਰਹੀ ਹੈ, ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਉਧਰ ਬਿਕਰਮ ਸਿੰਘ ਮਜੀਠੀਆ ਦੇ ਡਰੱਗ ਕੇਸ ਸੰਬੰਧੀ ਵੀ ਵੱਡੀ ਅਪਡੇਟ ਸਾਹਮਣੇ ਆਈ ਹੈ। ਕੱਲ ਉਹਨਾਂ ਦੀ ਤਰੀਕ ਸੀ SIT ਦੇ ਅੱਗੇ ਪੇਸ਼ ਹੋਣ ਦੇ ਲਈ ਤੇ ਕੱਲ ਉਹ ਪੇਸ਼ ਨਹੀਂ ਹੋ ਸਕੇ ਕਿਉਂਕਿ ਉਹਨਾਂ ਨੇ ਕੋਰਟ ਦੇ ਵਿੱਚ ਪੇਸ਼ ਹੋਣਾ ਸੀ। ਤੇ ਹੁਣ 20 ਜੁਲਾਈ ਨੂੰ ਇੱਕ ਹੋਰ ਕਹਿੰਦੇ ਸੰਮਣ ਜਾਰੀ ਕਰ ਦਿੱਤਾ ਤੇ ਹੋਣਾ ਉਸ ਦਿਨ ਵੀ ਨਹੀਂ ਪੇਸ਼ ਬਿਕਰਮ ਸਿੰਘ ਮਜੀਠੀਆ ਨੇ, ਤੇ ਫਿਰ ਅੱਗੇ ਬਣੂਗਾ ਕੀ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਡਰੱਗ ਦੇ ਨਾਲ ਦਿਨੋਂ ਦਿਨ ਜ਼ਿਆਦਾ ਜਿਹੜੀਆਂ ਮੌਤਾਂ ਪੰਜਾਬ ਦੇ ਅੰਦਰ ਵੱਧ ਰਹੀਆਂ ਨੇ। ਪਿਛਲੇ ਦਿਨੀ ਤਰਥੱਲੀ ਉਦੋਂ ਮੱਚ ਗਈ ਪਿਛਲੇ ਜੂਨ ਦੇ ਮਹੀਨੇ ਦੇ ਵਿੱਚ, ਜਦੋਂ 14 ਦਿਨਾਂ ਦੇ ਵਿੱਚ ਜਿਹੜੀਆਂ ਉਹ 14-15 ਮੌਤਾਂ ਜਿਹੜੀਆਂ ਉਹ ਡਰੱਗ ਦੇ ਨਾਲ ਹੋ ਗਈਆਂ ਸੀ। ਔਰ ਇਹ ਵੀ ਗੱਲ ਨਾਲ ਹੈ ਕਿ ਬਹੁਤੀਆਂ ਮੌਤਾਂ ਜਿਹੜੀਆਂ ਉਹ ਨੋਟ ਹੀ ਨਹੀਂ ਕਰਾਈਆਂ ਜਾਂਦੀਆਂ। ਜਿਵੇਂ ਬਹੁਤ ਸਾਰੇ ਕੇਸ ਇਹੋ ਜਿਹੇ ਹੁੰਦੇ ਆ ਕਿ ਓਵਰਡੋਜ਼ ਦੇ ਕਰਕੇ ਮੌਤਾਂ ਹੋ ਜਾਂਦੀਆਂ ਨੇ, ਮਾਪੇ ਜਿਹੜੀ ਆਪਣੀ ਬਦਨਾਮੀ ਦੇ ਡਰੋਂ ਉਹ ਜਿਹੜੀਆਂ ਨੋਟ ਨਹੀਂ ਕਰਵਾਉਂਦੇ, ਕਈ ਗਿਣਤੀ ਦੇ ਵਿੱਚ ਆਉਂਦੀਆਂ ਨੇ। ਤਾਂ ਭਗਵੰਤ ਮਾਨ ਨੇ ਪਿਛਲੇ 15 ਅਗਸਤ ਦੇ ਉੱਪਰ ਇੱਕ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ, ਹਾਲਾਂਕਿ ਉਹ ਵਾਅਦਾ ਪਹਿਲਾਂ ਹੀ ਤੋੜ ਦਿੱਤਾ ਸੀ ਉਹਨਾਂ ਨੇ, ਕਿਉਂਕਿ ਇਹਨਾਂ ਨੇ ਕਿਹਾ ਸੀ ਕਿ ਸਰਕਾਰ ਬਣਦਿਆਂ ਕੁਝ ਹੀ ਸਮੇਂ ਦੇ ਵਿੱਚ ਅਸੀਂ ਜਿਹੜਾ ਉਹ ਪੰਜਾਬ ਦੇ ਵਿੱਚੋਂ ਨਸ਼ਾ ਜੜ ਤੋਂ ਜਿਹੜਾ ਖਤਮ ਕਰ ਦਿਆਂਗੇ। ਔਰ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਤੇ ਇਹਨਾਂ ਨੇ ਕਹਿ ਵੀ ਦਿੱਤਾ ਸੀ ਕਿ ਅਸੀਂ ਨਸ਼ਾ ਮੁਕਤ ਜਿਹੜਾ ਪੰਜਾਬ ਕਰ ਦਿੱਤਾ ਹੈ। ਪਰ ਬਾਅਦ ਦੇ ਵਿੱਚ ਜਦੋਂ 1.5 ਸਾਲ ਜਿਹੜਾ ਉਹ ਬੀਤ ਗਿਆ ਜਾਂ 1.5 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, 15 ਅਗਸਤ ਨੂੰ ਪਿਛਲੀ ਤੇ ਇਹਨਾਂ ਨੂੰ ਕਹਿਣਾ ਪੈ ਗਿਆ ਕਿ ਭਾਈ ਸਾਲ ਹੋਰ ਦੇ ਦਿਓ ਤੇ ਅਸੀਂ ਨਸ਼ਾ ਜਿਹੜਾ ਉਹ ਜੜ ਤੋਂ ਖਤਮ ਕਰ ਦਿਆਂਗੇ। ਹਾਲਾਂਕਿ ਆਲੋਚਨਾ ਉਦੋਂ ਵੀ ਹੋਈ ਕਿ ਭਾਈ 1.5 ਸਾਲ ਲੰਘਣ ਦੇ ਬਾਵਜੂਦ ਵੀ ਤੁਸੀਂ ਕਹਿ ਰਹੇ ਹੋ ਕਿ ਸਾਲ ਹੋਰ ਦੇ ਦਿਓ, ਤੁਸੀਂ ਤਾਂ ਕਹਿੰਦੇ ਸੀ 3-4 ਮਹੀਨਿਆਂ 'ਚ ਜਾਂ ਕੁਝ ਹੀ ਸਮੇਂ ਦੇ ਵਿੱਚ ਅਸੀਂ ਜਿਹੜਾ ਉਹ ਨਸ਼ਾ ਖਤਮ ਕਰ ਦਿਆਂਗੇ, ਤੇ ਫਿਰ ਹੁਣ ਸਾਲ ਕਿਉਂ? ਹੁਣ ਸਾਲ ਵੀ ਅਣਖੀ ਸਾਹਿਬ ਬੀਤਣ ਵਾਲਾ ਹੈ। ਹੁਣ 15 ਅਗਸਤ ਦੇ ਵਿੱਚ ਵੀ ਦਿਨ ਜਿਹੜੇ ਆ ਉਹ ਉਂਗਲਾਂ ਤੇ ਦਿਨ ਗਿਣਨ ਜੋਗੇ ਰਹਿ ਗਏ ਆ ਤੇ ਨਸ਼ਾ ਜਿਹੜਾ ਐਂ ਲੱਗਦਾ ਕਿ ਪਿੱਛੇ ਨਾਲੋਂ ਹੋਰ ਵੀ ਜ਼ਿਆਦਾ ਵੱਧ ਗਿਆ। ਕਿਵੇਂ ਦੇਖਦੇ ਹੋ ਕਿ ਮੁੱਖ ਮੰਤਰੀ ਆਪਣੀਆਂ ਹੀ ਗੱਲਾਂ ਤੇ ਨਹੀਂ ਖੜ ਪਾ ਰਹੇ? ਮੁੱਖ ਮੰਤਰੀ ਨੇ ਤਾਂ ਫਿਰ ਅਰਦਾਸ ਵੀ ਕੀਤੀ ਸੀ, ਹਾਲਾਂਕਿ ਅਰਦਾਸ ਦੀ ਵੀ ਆਲੋਚਨਾ ਹੋਈ ਸੀ ਕਿ ਮਾਫ ਕਰਨਾ, ਅਰਦਾਸ ਦੀ ਆਲੋਚਨਾ ਨਹੀਂ ਮੈਂ ਕਹੂੰਗਾ, ਉਸ ਤਰੀਕੇ ਦੀ ਆਲੋਚਨਾ ਜਿਹੜੀ ਆ ਹੋਈ ਸੀ, ਕਿਉਂਕਿ ਅਰਦਾਸ ਤਾਂ ਸਾਰੀ ਦੁਨੀਆ ਹੀ ਸਵੇਰ ਸ਼ਾਮ ਜਿਹੜੀ ਆ ਉਹ ਕਰਦੀ ਹੈ ਸਰਬੱਤ ਦੇ ਭਲੇ ਦੇ ਵਾਸਤੇ। ਔਰ ਇਹ ਅਰਦਾਸ ਸਰਕਾਰ ਦੇ ਵਿੱਚ ਆ ਕੇ ਵੀ ਤੁਸੀਂ ਅਰਦਾਸ ਤੇ ਹੀ ਕੰਮਕਾਜ ਛੱਡਣਾ ਹੈ, ਤਾਂ ਫਿਰ ਤੁਸੀਂ ਕੀ ਕਰਨਾ ਹੈ? ਫਿਰ ਤੁਸੀਂ ਜਿਹੜੇ ਵਾਅਦੇ ਕੀਤੇ ਸੀਗੇ ਉਹ ਵੀ ਜਿਹੜੇ ਕਦੋਂ ਫਿਰ ਤੁਸੀਂ ਜਿਹੜੇ ਉਹ ਪੂਰੇ ਕਰੋਗੇ ਜੇ ਅਰਦਾਸ ਤੇ ਹੀ ਕੰਮ ਛੱਡਣਾ ਹੈ? ਅਰਦਾਸ ਤਾਂ ਪੂਰੀ ਦੁਨੀਆ ਹੀ ਕਰਦੀ ਹੈ, ਤਾਂ ਫਿਰ ਸਰਕਾਰ ਦੀ ਕੀ ਲੋੜ ਹੈ ਜੇ ਅਰਦਾਸ ਤੇ ਹੀ ਕੰਮ ਛੱਡਣਾ ਹੈ? ਤੇ ਇਹ ਵੀ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਤਾਂ ਫਿਰ ਅਰਦਾਸ ਵੀ ਜਿਹੜੀ ਆ ਉਹ ਪਰਮਾਤਮਾ ਨੇ ਕਬੂਲ ਨਹੀਂ ਕੀਤੀ, ਕਿਉਂਕਿ ਜਿਹੋ ਜਿਹੇ ਹਾਲਾਤ ਬਣੇ ਬੇਅਦਬੀ ਦੇ ਕੇਸਾਂ ਦੇ ਵਿੱਚ ਜਾਂ ਹੋਰਾਂ ਕੇਸਾਂ ਦੇ ਵਿੱਚ, ਤਾਂ ਫਿਰ ਇਹਨਾਂ ਦੀ ਤਾਂ ਅਰਦਾਸ ਵੀ ਜਿਹੜੀ ਆ ਉਹ ਕਬੂਲ ਨਹੀਂ ਹੋਈ। ਨਸ਼ੇ ਤੇ ਸਥਿਤੀ ਜਿਹੜੀ ਆ ਹੋਰ ਬਦ ਤੋਂ ਵੀ ਬਦਤਰ ਪੰਜਾਬ ਦੀ ਹੁੰਦੀ ਜਾ ਰਹੀ ਹੈ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਨਸ਼ਾ ਇਸ ਵੇਲੇ ਪੰਜਾਬ ਵਾਸਤੇ ਇੱਕ ਵੱਡੀ ਸਮੱਸਿਆ ਜਿਹੜੀ ਬਣਿਆ ਹੋਇਆ। ਤੁਸੀਂ ਭਗਵੰਤ ਮਾਨ ਦੀ ਗੱਲ ਕਰ ਰਹੇ ਜੀ, ਜੇਕਰ ਤੁਸੀਂ ਉਸ ਤੋਂ ਪਿੱਛੇ ਚੱਲ ਜਾਓ, ਕੈਪਟਨ ਅਮਰਿੰਦਰ ਸਿੰਘ ਨੇ ਹੱਥ 'ਚ ਗੁਟਕਾ ਸਾਹਿਬ ਚੋਂ ਖਾਧੀ ਸੀ ਕਿ ਹਾਂ ਭਈ 4 ਹਫ਼ਤੇ ਜਾਂ 4 ਮਹੀਨਿਆਂ 'ਚ ਅਸੀਂ ਖਤਮ ਕਰ ਦਾਂਗੇ, ਪਰ ਨਸ਼ਾ ਪੰਜਾਬ 'ਚ ਖਤਮ ਨਹੀਂ ਹੋਇਆ। ਕੈਪਟਨ ਅਮਰਿੰਦਰ ਸਿੰਘ ਦੇ ਵੀ 5 ਸਾਲ ਲੰਘ ਕੇ, ਜਿਹਦੇ ਵਿੱਚ ਸਿੰਘ 3 ਮਹੀਨੇ ਸੀ, ਉਸ ਤੋਂ ਮਗਰੋਂ ਭਗਵੰਤ ਮਾਨ ਹੁਣੀ ਆਉਂਦੇ ਆ ਤੇ ਭਗਵੰਤ ਮਾਨ ਹੁਣੀ ਜਦੋਂ ਚੋਣਾਂ ਤੋਂ ਪਹਿਲਾਂ ਕਹਿੰਦੇ ਸੀ ਕਿ ਨਸ਼ਾ ਅਸੀਂ ਸਕਿੰਟਾਂ 'ਚ ਜਿਹੜਾ ਮਹੀਨਿਆਂ 'ਚ ਜਾਂ ਹਫ਼ਤੇ 'ਚ ਜਿਹੜਾ ਕਰ ਦਾਂਗੇ, ਪਰ ਤੁਸੀਂ ਦੇਖ ਲਓ ਕਿ ਹੁਣ 2.5 ਸਾਲ ਜਿਹੜੇ ਆ ਹੋ ਚੱਲੇ ਆ ਸਰਕਾਰ ਬਣਿਆ ਤੇ ਨਸ਼ੇ ਦਾ ਦੈਂਤ ਉਸੇ ਤਰੀਕੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਨਿਗਲਦਾ ਪਿਆ ਜਿਸ 8 ਸਾਲ ਪਹਿਲਾਂ ਜਾਂ 10 ਸਾਲ ਪਹਿਲਾਂ ਸੀ। ਅੱਗੇ ਨਾਲੋਂ ਸਥਿਤੀਆਂ ਜਿਹੜੀਆਂ ਹੋਰ ਹੋਈਆਂ ਨੇ। ਇੱਕ ਮਹੀਨੇ ਦੇ ਵਿੱਚ 14 ਦਿਨਾਂ ਦੇ ਵਿੱਚ 14 ਮੌਤਾਂ ਜਿਸ ਤਰੀਕੇ ਨਾਲ ਹੁੰਦੀਆਂ, ਪਤਾ ਆ ਮਹੀਨੇ ਦੇ ਵਿੱਚ ਕੀ ਕੁਝ ਵਾਪਰਿਆ। ਤੇ ਇਸੇ ਨਸ਼ੇ ਨੂੰ ਲੈ ਕੇ ਹੀ ਕਦੇ ਤਾਂ ਗੁਰਦੁਆਰਾ ਸਾਹਿਬ ਬਾਹਰ ਨਿਕਲਦੇ ਆ, ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰਦੇ ਆ, ਔਰ ਕਈ ਪਾਸੇ ਮੁੱਖ ਮੰਤਰੀ ਸਾਹਿਬ ਜਾ ਕੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਇੱਕ ਸਮੂਹਕ ਅਰਦਾਸ ਵੀ ਕਰਦੇ ਆ ਕਿ ਹਾਂ ਭਈ ਪ੍ਰਮਾਤਮਾ ਜਿਹੜਾ ਉਸ ਨਸ਼ੇ ਤੋਂ ਪੰਜਾਬ ਨੂੰ ਮੁਕਤ ਕਰੇ, ਪੰਜਾਬ ਦੀ ਨੌਜਵਾਨੀ ਨੂੰ ਮੁਕਤ ਕਰੇ। ਹੁਣ ਸਿੱਧੂ ਸਾਹਿਬ ਅਰਦਾਸ ਕੀਤੀ, ਉਹ ਇੱਕ ਅਲੱਗ ਵਿਸ਼ਾ। 15 ਅਗਸਤ ਨੂੰ ਮੁੱਖ ਮੰਤਰੀ ਸਾਹਿਬ ਐਲਾਨ ਲੋਕਾਂ ਪਾਸੋਂ ਸਮਾਂ ਮੰਗਦੇ ਕਿ 1 ਸਾਲ ਦਾ ਸਮਾਂ ਦੇ ਦਿਓ, ਅਸੀਂ ਉਹ ਖਤਮ ਕਰ ਦਾਂਗੇ। ਪਰ ਤੁਸੀਂ 1 ਸਾਲ ਦੇ ਪਿਛਲੇ ਸਾਲ ਦੇ ਸਮੇਂ 'ਚ ਦੇਖ ਲਓ, ਨਸ਼ੇ ਦਾ ਦੈਂਤ ਉਸੇ ਤਰੀਕੇ ਨਾਲ ਪੰਜਾਬ ਦੇ ਨੌਜਵਾਨੀ ਨੂੰ ਨਿਗਲਣਾ ਪਿਆ। ਹੁਣ ਸਿੱਧੂ ਸਾਹਿਬ, ਇਸ ਦਾ ਕਾਰਨ ਤਾਂ ਸਭ ਤੋਂ ਵੱਡੀ ਕਾਰਨ ਇਹ ਹੈ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੀ ਸਥਿਤੀ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਬਣੀਆਂ ਨੇ, ਉਸੇ ਤਰੀਕੇ ਨਾਲ ਨਸ਼ਾ ਜਿਹੜਾ ਇੱਕ ਗੰਭੀਰ ਸਮੱਸਿਆ ਜਿਹੜੀ ਉਹ ਬਣਿਆ ਹੋਇਆ। ਸਰਕਾਰ ਜਿਹੜੀ ਆ ਜਾਂ ਸਰਕਾਰ ਦੀ ਇੱਛਾ ਜਿਹੜੀ ਅਸੀਂ ਕਹਿ ਸਕਦੇ ਹਾਂ ਇਸ ਨਸ਼ੇ ਨੂੰ ਨਿਬੇੜਨ ਦੇ ਨਾਲ ਜਾਂ ਇਸ ਨੂੰ ਖਤਮ ਕਰਨ ਵਾਸਤੇ ਓਡੀ ਕਾਰਕਰਦਗੀ ਨਾਲ ਜਿਹੜੀ ਆ ਉਹ ਨਹੀਂ ਹੋ ਰਹੀ ਜਿੰਨੀ ਤਰੀਕੇ ਨਾਲ ਉਹ ਹੋਣੀ ਚਾਹੀਦੀ ਹੈ। ਸਰਕਾਰ ਦੀ ਇੱਛਾ ਸ਼ਕਤੀ ਜਿਹੜੀ ਅਸੀਂ ਕਹਿ ਸਕਦੇ ਕਿ ਇਸ ਮੁੱਦੇ ਤੇ ਉਹੋ ਜਿਹੀ ਹੈ ਨਹੀਂ।
ਠੀਕ ਆ, ਕਿਉਂਕਿ ਇਹ ਮੁੱਦੇ ਜਦੋਂ ਫਿਰ ਸਿਆਸੀ ਬਣ ਜਾਂਦੇ ਆ, ਮੈਂ ਸਿਆਸੀ ਗੱਲ ਕਵਾਂਗਾ, ਤਾਂ ਫਿਰ ਅਸਲ ਮੁੱਦੇ ਦੀ ਜੜ੍ਹ ਜਿਹੜੀ ਹੈ ਸੁਖਵਿੰਦਰ ਜੀ, ਉਹ ਪੁੱਟੀ ਨਹੀਂ ਜਾਂਦੀ। ਗਵਰਨਰ ਸਾਹਿਬ ਜਦੋਂ ਸਰਹੱਦੀ ਜ਼ਿਲ੍ਹਿਆਂ ਦਾ ਦੌਰਾ ਕਰਦੇ ਆ, ਨਸ਼ੇ ਦੇ ਮੁੱਦੇ ਤੇ ਪੰਜਾਬ ਸਰਕਾਰ ਨੂੰ ਘੇਰਦੇ ਜਾਂ ਪੰਜਾਬ ਸਰਕਾਰ ਨੂੰ ਪੁੱਛਗਿੱਛ ਕਰਦੇ ਆ, ਤਾਂ ਪੰਜਾਬ ਸਰਕਾਰ ਅੱਗੋਂ ਹੋਰ ਤਰੀਕੇ ਦੇ ਜਵਾਬ ਦਿੰਦੀ ਹੈ, ਕਹਿੰਦੀ ਕਿ ਗਵਰਨਰ ਸਾਹਿਬ ਨੂੰ ਕੋਈ ਹੱਕ ਨਹੀਂ, ਉਹ ਇਲੈਕਟਡ ਤੇ ਸਿਲੈਕਟਡ ਦੇ ਚੱਕਰ 'ਚ ਪੈ ਜਾਂਦੇ। ਵਿਰੋਧੀ ਪਾਰਟੀਆਂ ਇਸ ਮੁੱਦੇ ਤੇ ਪੰਜਾਬ ਸਰਕਾਰ ਨੂੰ ਘੇਰਦੀਆਂ ਨੇ, ਪੰਜਾਬ ਸਰਕਾਰ ਉਹਨਾਂ ਦਾ ਵੀ ਸਵਾਲ ਦਾ ਜਵਾਬ ਦੇਣ ਦੀ ਬਜਾਏ ਉਹਨਾਂ ਸਾਰੇ ਬਿਆਨਾਂ ਨੂੰ ਠੰਡੇ ਬਸਤੇ 'ਚ ਪਾ ਦਿੰਦੇ। ਸੁਖਵਿੰਦਰ ਜੀ, ਚਾਹੀਦਾ ਤਾਂ ਇਹ ਆ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਅਮਨ ਤੇ ਕਾਨੂੰਨ ਦੀ ਸਥਿਤੀ ਦਾ ਜਲੂਸ ਨਿਕਲਿਆ ਪਿਆ, ਉਸੇ ਤਰੀਕੇ ਨਾਲ ਨਸ਼ਾ ਇੱਕ ਗੰਭੀਰ ਸਮੱਸਿਆ ਜਿਹੜਾ ਬਣਿਆ ਹੋਇਆ। ਪੰਜਾਬ ਦੇ ਲੋਕਾਂ ਨੂੰ ਚਾਹੀਦਾ ਨਹੀਂ ਚਾਹੀਦਾ ਛੱਡੋ, ਵਿਕਾਸ ਦੀਆਂ ਵੀ ਗੱਲਾਂ ਜਿਹੜੀਆਂ ਉਹ ਖਤਮ ਕਰੋ। ਜਦੋਂ ਸਰਹੱਦੀ ਜ਼ਿਲ੍ਹਿਆਂ 'ਚ ਨੌਜਵਾਨਾਂ ਦੀਆਂ ਲਾਸ਼ਾਂ ਨਸ਼ੇ ਕਰਕੇ ਬਾਹਰ ਨਿਕਲ ਕੇ ਨਾ, ਮਾਪੇ ਜਦੋਂ ਰੋਂਦੇ ਆ, ਤਾਂ ਸੁਖਵਿੰਦਰ ਜੀ ਪੱਥਰ ਤੋਂ ਪੱਥਰ ਦਿਲ ਵੀ ਜਿਹੜਾ ਬੰਦੇ ਦਾ ਮਨ ਪਸੀਜ ਜਾਂਦਾ। ਪਰ ਸ਼ਾਇਦ ਸਰਕਾਰ ਜਿਹੜੀ ਆ ਇਹਦੇ ਸੰਬੰਧੀ ਕੁਝ ਵੀ ਨਹੀਂ ਕਰ ਸਕੀ, ਸਰਕਾਰ ਦੇ ਹੱਥ ਜਿਹੜੇ ਖਾਲੀ ਆ। ਕਾਰਨ ਇਹ ਤਾਂ ਇਹੋ ਹੀ, ਇੱਕ ਤਾਂ ਜਿਸ ਤਰੀਕੇ ਦੇ ਬੀਤੇ ਸਮੇਂ ਦੇ ਵਿੱਚ ਅਜੇ ਤੱਕ ਪੰਜਾਬ ਸਰਕਾਰ ਇੱਕ ਪੱਕਾ ਡੀਜੀਪੀ ਨਹੀਂ ਦੇ ਸਕੀ, ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਫੇਰ ਬਦਲ ਜਿੰਨਾ ਮਰਜ਼ੀ ਕਰ ਲਿਆ ਆ, ਬੀਤੇ ਦਿਨਾਂ 'ਚ 10,000 ਮੁਲਾਜ਼ਮਾਂ ਨੂੰ ਜਿਹੜਾ ਬਦਲ ਕੇ ਇੱਕ ਥਾਂ ਤੋਂ ਦੂਜੇ ਥਾਂ ਤੇ ਕੀਤਾ, ਤੇ ਰਾਤ ਦੇ ਪ੍ਰੋਗਰਾਮ 'ਚ ਅਸੀਂ ਗੱਲ ਕੀਤੀ ਤੇ ਕਈ ਮੁਲਾਜ਼ਮ ਵੀਆਰਐਸ ਲੈਣ ਦੇ ਮੂਡ 'ਚ ਨਹੀਂ। ਭਾਵ ਪੁਲਿਸ ਪ੍ਰਸ਼ਾਸਨ ਦੀ ਅਣਗਹਿਲੀ, ਪੁਲਿਸ ਪ੍ਰਸ਼ਾਸਨ ਦੇ ਉੱਤੇ ਅਸੀਂ ਕਹਿ ਸਕਦੇ ਹਾਂ ਕਿ ਸਰਕਾਰ ਦੀ ਲਗਾਮ ਨਾ ਹੋਣਾ, ਬਹੁਤ ਕੁਝ ਇਦਾਂ ਦਾ ਆ ਜਿਹੜਾ ਨਸ਼ੇ ਦੀ ਬਿਮਾਰੀ ਨੂੰ ਇੱਕ ਭਿਆਨਕ ਦੈਨ ਦੇ ਰੂਪ ਦੇ ਵਿੱਚ ਪੇਸ਼ ਕਰ ਰਿਹਾ। ਚਾਹੀਦਾ ਤੇ ਇਹ ਹੈ ਕਿ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਪੁਲਿਸ ਨੂੰ ਫ੍ਰੀ ਹੈਂਡ ਦੇ ਦਿੱਤਾ ਗਿਆ, ਜੇਕਰ ਫ੍ਰੀ ਹੈਂਡ ਦੇ ਦਿੱਤਾ, ਅੱਜ ਤੋਂ 2 ਸਾਲ ਪਹਿਲਾਂ ਦੇ ਦਿੱਤਾ ਗਿਆ ਹੁੰਦਾ ਤਾਂ ਸ਼ਾਇਦ ਸਥਿਤੀਆਂ ਜਿਹੜੀਆਂ ਕੁਝ ਹੋਰ ਹੁੰਦੀਆਂ। ਪਰ ਸਿੱਧੂ ਸਾਹਿਬ, ਲੱਗਦਾ ਨਹੀਂ ਸਰਹੱਦੀ ਜ਼ਿਲ੍ਹਿਆਂ 'ਚ ਬੜੇ ਇਲਜ਼ਾਮ ਜਿਹੜੇ ਨੇ ਰਾਜਨੀਤਿਕ ਲੋਕਾਂ ਤੇ ਲੱਗ ਰਹੇ ਕਿ ਰਾਜਨੀਤੀ ਤੇ ਸ਼ਹਿ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਲੱਗੇ, ਜਿਸ ਨੂੰ ਮੁੱਖ ਮੰਤਰੀ ਸਾਹਿਬ ਨੇ ਮੰਨਿਆ ਤੇ ਡੀਜੀਪੀ ਸਾਹਿਬ ਨੇ ਇਨਕਾਰ ਕੀਤਾ। ਪਰ ਉਹਦੇ ਨਾਲ ਹੀ ਨਾਲ ਇਹ ਵੀ ਪਤਾ ਲੱਗਾ ਕਿ ਕਈ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਵੱਡੇ ਰਾਜਨੀਤਿਕ ਨੇਤਾ ਦੇ ਸਮਰਥਨ ਦੇ ਨਾਲ ਹੀ ਨਸ਼ੇ ਦਾ ਜਿਹੜਾ ਕਾਰੋਬਾਰ ਜਿਹੜਾ ਉਹ ਚੱਲਦਾ ਪਿਆ। ਸੋ ਸਰਕਾਰ ਨੂੰ ਚਾਹੀਦਾ ਕਿ ਜੇਕਰ ਇਹ ਸਮੂਹਿਕ ਅਰਦਾਸ ਕੀਤੀ, ਅਰਦਾਸ ਤਾਂ ਚਲੋ ਗੁਰੂ ਮਹਾਰਾਜ ਨੇ ਪ੍ਰਵਾਨ ਕਰਨੀ ਜਾਂ ਨਹੀਂ ਕਰਨੀ, ਇਹ ਤਾਂ ਗੁਰੂ ਅਕਾਲ ਪੁਰਖ ਦੇ ਹੱਥ ਆ, ਪਰ ਤੁਹਾਨੂੰ ਅਕਾਲ ਪੁਰਖ ਨੇ ਸ਼ਕਤੀ ਦਿੱਤੀ ਹੈ, ਅਕਾਲ ਪੁਰਖ ਨੇ ਤੁਹਾਨੂੰ ਦਿਮਾਗ ਦਿੱਤਾ, ਅਕਾਲ ਪੁਰਖ ਨੇ ਤੁਹਾਨੂੰ ਸਾਰਾ ਕੁਝ ਦਿੱਤਾ, ਤਾਂ ਉਸ ਦਿਮਾਗ ਨੂੰ ਵਰਤ ਲੈਣਾ ਚਾਹੀਦਾ, ਉਸ ਸ਼ਕਤੀ ਨੂੰ ਵਰਤ ਲੈਣਾ ਚਾਹੀਦਾ ਜਿਹੜੀ ਉਸ ਅਕਾਲ ਪੁਰਖ ਨੇ ਤੁਹਾਨੂੰ ਇੱਕ ਕੁਰਸੀ ਦੇ ਰੂਪ ਪ੍ਰਦਾਨ ਕੀਤੀ ਹੈ ਕਿ ਹਾਂ ਭਈ ਜੇਕਰ ਪੰਜਾਬ ਦੇ ਲੋਕਾਂ ਨਾਲ ਤੁਸੀਂ ਵਾਅਦੇ ਕਰਕੇ ਆਏ ਜੇ, ਉਹ ਵਾਅਦੇ ਪੂਰੇ ਕਰੋ, ਪੰਜਾਬ ਦੇ ਲੋਕਾਂ ਨੂੰ ਇੱਕ ਅਜਿਹਾ ਵਾਤਾਵਰਨ ਦਿਓ ਕਿ ਜਿਹਦੇ ਵਿੱਚ ਲੋਕਾਂ ਦੇ ਬੱਚੇ ਨਸ਼ੇ ਦਾ ਨਾ ਮਰਨ। ਰਾਜਨੀਤੀ ਜਿਹੜੀ ਹੈ ਸੁਖਵਿੰਦਰ ਜੀ ਉਹ ਬਾਅਦ 'ਚ ਹੁੰਦੀ ਰਹੂਗੀ, ਮੁੱਢਲਾ ਫਰਜ਼ ਅਮਨ ਤੇ ਕਾਨੂੰਨ ਤੇ ਦੂਜਾ ਪਾਸਾ ਨਸ਼ਾ ਤੋਂ ਮੁਕਤ ਕਰਨਾ ਪੰਜਾਬ ਸਰਕਾਰ ਦਾ ਫਰਜ਼ ਬਣਦਾ। ਪਰ ਸਰਕਾਰ ਜਿਹੜੀ ਹੈ ਇਸ ਮੁੱਦੇ ਤੇ ਅਸਫਲ ਆ। ਬਾਕੀ ਦੇਖੋ 15 ਅਗਸਤ ਨੂੰ ਅਗਲੀ ਤੇ ਕੀ ਇੱਕ ਸਾਲ ਦਾ ਸਮਾਂ ਹੋਰ ਮੰਗਦੇ ਆ, ਪਰ ਮੈਨੂੰ ਲੱਗਦਾ ਨਹੀਂ ਕਿ ਸਿੱਧੂ ਸਾਹਿਬ ਇਹ ਨਸ਼ੇ ਦੀ ਸਮੱਸਿਆ ਜਿਹੜੀ ਆ ਪੰਜਾਬ ਸਰਕਾਰ ਹੱਲ ਕਰ ਸਕੇ। ਜੀ।
ਬਿਲਕੁਲ ਬਿਲਕੁਲ, ਹੁਣ ਸਮੇਂ ਤੇ ਸਮਾਂ ਇਹਨਾਂ ਨੇ ਮੰਗੀ ਜਾਣਾ ਔਰ ਇਦਾਂ ਹੀ ਗੱਲਾਂ ਜਿਹੜੀਆਂ ਉਹ ਚੱਲੀ ਜਾਣੀਆਂ ਨੇ ਤੇ ਪਤਾ ਨਹੀਂ ਕਦੋਂ ਪੰਜਾਬ ਵਾਲੇ ਪਾਸੇ ਧਿਆਨ ਦੇਣਗੇ। ਹੈਰਾਨੀ ਦੀ ਗੱਲ ਮੁੱਖ ਮੰਤਰੀ ਦੇ ਵਾਸਤੇ ਹੈ ਕਿ ਮੁੱਖ ਮੰਤਰੀ ਆਪਣੀਆਂ ਗੱਲਾਂ ਤੋਂ ਕਈਆਂ ਤੋਂ ਜਿਹੜੀਆਂ ਉਹ ਭੱਜੀ ਜਾ ਰਹੇ ਆ। ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਲੈ ਲੈਂਦੇ ਹਾਂ। ਕਹਿੰਦੇ ਕਿ ਮੁੱਖ ਮੰਤਰੀ ਦੇ ਘਰ ਦੇ ਵਿੱਚ 5 ਮਿੰਟ ਦੀ ਮੀਟਿੰਗ ਹੋਈ ਤੇ 100 ਕਰੋੜ ਦੀ ਡੀਲ ਹੋਈ ਹੈ ਔਰ ਜਿਹੜੇ ਮਸਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਦੇ ਸਬੰਧ ਦੇ ਵਿੱਚ 9 ਜੁਲਾਈ ਨੂੰ ਕਹਿੰਦੇ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ ਹਾਈ ਕੋਰਟ ਦੇ ਅੰਦਰ ਔਰ ਉਹਦੇ ਵਿੱਚ ਬਹੁਤ ਅਹਿਮ ਜਿਹੜੇ ਖੁਲਾਸੇ ਇਹੋ ਜਿਹੇ ਹੋਏ ਆ ਕਿ ਕੁਝ ਹੋਰ ਖੁਲਾਸੇ ਹੋਏ ਆ ਜਿਹੜੇ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਦੇ ਘਰ ਦੇ ਅੰਦਰ ਜਿਹੜੀ ਇਹ ਮੀਟਿੰਗ ਹੋਈ ਆ, 5 ਮਿੰਟ ਦੀ ਮੀਟਿੰਗ ਤੇ 100 ਕਰੋੜ ਦੀ ਡੀਲ। ਅਣਖੀ ਸਾਹਿਬ।
ਸੁਖਵਿੰਦਰ ਜੀ, ਬੜੀ ਹੈਰਾਨੀ ਦੀ ਗੱਲ ਆ ਜਿਹੜਾ ਆਹ ਖੁਲਾਸਾ ਜਿਹੜਾ ਸਾਹਮਣੇ ਆਇਆ। ਖੁਲਾਸਾ ਈਡੀ ਦੇ 9 ਜੁਲਾਈ ਨੂੰ ਜਿਹੜੀ ਸਪਲੀਮੈਂਟ ਸ਼ੀਟ ਜਿਹੜੀ ਅਦਾਲਤ 'ਚ ਪੇਸ਼ ਕੀਤੀ, ਉਹਦੇ 'ਚ ਅਹਿਮ ਖੁਲਾਸੇ ਜਿਹੜੇ ਉਹਨਾਂ ਨੇ ਕੀਤੇ। ਹੈਰਾਨੀ ਇਸ ਗੱਲ ਦੀ ਆ ਸਿੱਧੂ ਸਾਹਿਬ ਕਿ Aam Aadmi Party ਤੇ ਇਹਨਾਂ ਦੇ ਸੁਪਰੀਮੋ ਆਪਣੇ ਆਪ ਨੂੰ ਸਭ ਤੋਂ ਵੱਡਾ ਇਮਾਨਦਾਰ ਦੱਸਦੇ ਰਹੇ ਆ, ਜਿਹਦੇ ਵਿੱਚ ਭ੍ਰਿਸ਼ਟਾਚਾਰ ਨਾਂ ਦੀ ਕਦੇ ਵੀ ਕੋਈ ਚੀਜ਼ ਜਿਹੜੀ ਉਹ ਨਹੀਂ ਹੈਗੀ। ਪਰ ਜਿਹੜੇ ਈਡੀ ਨੇ ਆਪਣੀ ਸਪਲੀਮੈਂਟ ਚਲਾਨ ਦੇ ਵਿੱਚ ਖੁਲਾਸੇ, ਉਹ ਹੈਰਾਨੀਜਨਕ ਔਰ ਲੋਕਾਂ ਦੀ ਉਤਸੁਕਤਾ ਜਿਹੜੀ ਇਹ ਸਾਰੇ ਮਸਲੇ ਵੱਲ ਵਧਾ ਦਿੰਦੇ ਆ। ਤੇ ਅਰਵਿੰਦ ਕੇਜਰੀਵਾਲ ਵੇਖਦਿਆਂ ਲੱਗਦਾ ਕਿ ਇਹਨਾਂ ਭੋਲਾ ਭਾਲਾ ਚਿਹਰਾ ਕਿ ਵਾਕਿਆ ਇਹੋ ਜਿਹਾ ਕੰਮ ਹੋ ਸਕਦਾ ਜੋ ਈਡੀ ਕਹਿ ਰਹੀ ਹੈ। 16 ਜੁਲਾਈ ਜਿਹੜੀ 16 ਮਾਰਚ ਦੀ ਸੁਖਵਿੰਦਰ ਜੀ ਗੱਲ ਹੈ 2021 ਦੀ, ਉਹ ਗੱਲ ਕਹਿ ਰਹੇ ਆ ਜਾਂ 23 ਦੀ, ਜਿਹੜੀ ਮੁੱਖ ਮੰਤਰੀ ਆਵਾਸ ਦੇ ਉੱਤੇ ਇਸ ਵੇਲੇ ਜਿਹੜੇ ਟੀਡੀਪੀ ਇੱਕ ਸੰਸਦ, ਮੌਜੂਦਾ ਸੰਸਦ, ਉਹ ਉਸ ਵਕਤ ਸੰਸਦ ਨਹੀਂ ਸੀ, ਉਹ ਮੁੱਖ ਮੰਤਰੀ ਸਾਹਿਬ ਅਰਵਿੰਦ ਕੇਜਰੀਵਾਲ ਨੂੰ ਸ਼ਾਮੀ 5 ਵਜੇ ਮਿਲਦੇ ਤੇ ਸਿਰਫ 5 ਮਿੰਟ ਮੁਲਾਕਾਤ ਹੁੰਦੀ ਹੈ, ਗੱਲਬਾਤ ਹੁੰਦੀ ਹੈ। ਤੇ ਉਸ ਮੁਲਾਕਾਤ ਦੇ ਵਿੱਚ ਦਿੱਲੀ ਦੇ ਵਿੱਚ ਸਾਊਥ ਦੇ ਜਿਹੜੇ ਡਿਸਟ੍ਰੀਬਿਊਟਰ ਨੇ ਸ਼ਰਾਬ ਦੇ, ਉਹਨਾਂ ਲੋਕਾਂ ਨੂੰ ਵਾਸਤੇ ਦੇਣ ਵਾਸਤੇ, ਜਗ੍ਹਾ ਦੇਣ ਵਾਸਤੇ ਜਾਂ ਗੱਲ ਠੇਕੇ ਜਿਹੜੇ ਆ ਦਿੱਲੀ ਦੇ ਦੇਣ ਵਾਸਤੇ ਸਿਰਫ 5 ਮਿੰਟ ਗੱਲ ਹੁੰਦੀ ਹੈ। ਤਾਂ ਉਹਦੇ ਵਿੱਚ 100 ਕਰੋੜ ਦੀ ਡੀਲ ਦੀ ਗੱਲ ਕੀਤੀ ਜਾਂਦੀ ਹੈ ਕਿ ਤੁਸੀਂ 100 ਕਰੋੜ ਸਾਨੂੰ ਦਿਓ ਤੇ ਦਿੱਲੀ ਦਾ ਪੂਰਨ ਤੌਰ ਤੇ ਜਿਹੜਾ ਸ਼ਰਾਬ ਦਾ ਕੰਮ ਹੈ ਉਹ ਤੁਸੀਂ ਸੰਭਾਲੋ। ਤਾਂ ਉਹ ਟੀਡੀਪੀ ਨੇਤਾ ਜਿਹੜਾ ਇਸ ਵੇਲੇ ਸੰਸਦ ਮੈਂਬਰ ਆ ਸਿੱਧੂ ਸਾਹਿਬ, ਕਹਿੰਦਾ ਕਿ ਉਹ ਮੁੱਖ ਮੰਤਰੀ ਸਾਹਿਬ ਦਾ ਸੰਦੇਸ਼ ਲੈ ਕੇ ਚਲੇ ਜਾਂਦਾ ਤੇ ਜਾ ਕੇ ਦਿੱਲੀ ਸਾਊਥ ਦੇ ਜਿਹੜੇ ਡਿਸਟ੍ਰੀਬਿਊਟਰ ਦੇ ਸ਼ਰਾਬ ਦੇ ਨਾਲ, ਵਾਈਨ ਦੇ ਨਾਲ ਸੰਬੰਧਿਤ ਲੋਕਾਂ ਨੂੰ ਪੂਰਨ ਤੌਰ ਤੇ ਇਹ ਜਾਣਕਾਰੀ ਦਿੰਦਾ ਤੇ ਸੌਦਾ ਸਿੱਧੂ ਸਾਹਿਬ ਤੈਅ ਹੋ ਜਾਂਦਾ। ਫਿਰ ਇਸ ਦੇ ਵਿੱਚ ਇਹ ਕਵਿਤਾ ਦੀ ਐਂਟਰੀ ਹੁੰਦੀ ਆ ਜਿਹੜੀ ਇੱਕ ਮੁੱਖ ਮੰਤਰੀ ਦੀ ਜਿਹੜੀ ਬੇਟੀ ਹੈਗੀ ਆ। ਉਸ ਤੋਂ ਬਾਅਦ ਸੁਖਵਿੰਦਰ ਜੀ ਪਤਾ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਮਨੀਸ਼ ਸਿਸੋਦੀਆ ਦੀ ਐਂਟਰੀ ਹੁੰਦੀ, ਫਾਇਰ ਦੀ ਐਂਟਰੀ ਹੁੰਦੀ ਆ ਔਰ ਸੁਖਵਿੰਦਰ ਜੀ ਸਾਰਿਆਂ ਕੰਮਾਂ ਦੇ ਵਿੱਚ 100 ਕਰੋੜ ਦੀ ਡੀਲ ਦੇ ਵਿੱਚ 50 ਕਰੋੜ ਰੁਪਈਆ ਜਿਹੜਾ ਆ ਮੁੱਖ ਮੰਤਰੀ ਸਾਹਿਬ ਵੱਲੋਂ ਪਹਿਲੇ ਤੌਰ ਤੇ ਮੰਗ ਕੀਤੀ ਜਾਂਦੀ ਹੈ, ਪਰ ਗੱਲ ਜਿਹੜੀ ਆ 20 ਕਰੋੜ ਤੇ ਆਣ ਕੇ ਮੁੱਕਦੀ ਹੈਗੀ ਹੈ। ਬਾਕੀ ਜਿਹੜੇ 40 20 50 ਕਰੋੜ ਸੀ ਉਹ ਅਲੱਗ ਆ, 20 ਕਰੋੜ ਸੁਖਵਿੰਦਰ ਜੀ ਪਹਿਲਾਂ ਜਿਹੜਾ ਦੇ ਦਿੱਤਾ ਜਾਂਦਾ। ਫਿਰ 19 ਕਰੋੜ ਹੋਰ ਦਿੱਤਾ ਜਾਂਦਾ ਜਿਹੜਾ ਗੋਆ ਦੇ ਵਿੱਚ ਸਿੱਧੂ ਸਾਹਿਬ ਜਾ ਕੇ ਗੋਆ ਦੀ ਚੋਣ ਦੇ ਵਿੱਚ ਜਿਹੜਾ ਖਰਚਿਆ ਜਾਂਦਾ। ਹੁਣ ਆਹ ਜਿਹੜੀ ਸਥਿਤੀ ਸਿੱਧੂ ਸਾਹਿਬ ਬਿਆਨ ਕੀਤੀ ਹੈ ਈਡੀ ਨੇ, ਉਹਦੇ ਵਿੱਚ ਕਿੰਗ ਪੈਨ ਜਿਹੜਾ ਮੁੱਖ ਦੋਸ਼ੀ, ਮੁੱਖ ਸਾਜ਼ਿਸ਼ਕਰਤਾ ਉਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ ਦੱਸਿਆ। ਈਡੀ ਨੇ ਇਹ ਦਾਅਵਾ ਕੀਤਾ ਕਿ ਜੋ ਵੀ ਇਹ ਪਾਲਿਸੀ ਬਣੀ ਉਸ ਦੇ ਵਿੱਚ ਗਰੁੱਪ ਆਫ ਮਿਨਿਸਟਰਸ, ਤੇ ਜਿਹੜੇ ਨੇਤਾ ਸਨ ਉਸ ਗਰੁੱਪ ਆਫ ਕੈਬਨਿਟ ਦੇ ਜਾਂ ਮੰਤਰੀਆਂ ਦੇ, ਉਹ ਅਰਵਿੰਦ ਕੇਜਰੀਵਾਲ ਸਨ। ਹੁਣ ਈਡੀ ਇਸ ਮੁੱਦੇ ਦੇ ਉੱਤੇ ਮੁੱਖ ਸਾਜ਼ਿਸ਼ਕਰਤਾ ਜਾਂ ਮੁੱਖ ਅਸੀਂ ਕਹਿ ਸਕਦੇ ਦੋਸ਼ੀ ਉਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ ਦਰਸਾਇਆ ਹੈਗਾ। ਹੁਣ ਸਿੱਧੂ ਸਾਹਿਬ, ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਈਡੀ ਨੇ ਇਹ ਸਪਲੀਮੈਂਟ ਪਲਾਨ ਪੇਸ਼ ਕੀਤਾ ਔਰ 50 ਕਰੋੜ ਜਾਂ 100 ਕਰੋੜ ਦੀ ਡੀਲ ਦੀ ਗੱਲ ਕੀਤੀ, ਜਿਹਦੇ ਵਿੱਚ 40 ਕਰੋੜ ਦੇ ਕਹਿੰਦੇ ਤਾਂ ਹੋ ਚੁੱਕਾ ਤੇ ਉਹ ਗੋਆ ਦੇ ਵਿੱਚ ਜਿਹੜੀ ਚੋਣਾਂ ਦੇ ਵਿੱਚ ਉਹ ਪਹੁੰਚਾਇਆ ਗਿਆ। ਸਿੱਧੂ ਸਾਹਿਬ, ਇਹਦੇ ਨਾਲ ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਘੱਟ ਹੁੰਦੀਆਂ ਨਜ਼ਰ ਨਹੀਂ ਆਉਂਦੀਆਂ। ਬੇਸ਼ੱਕ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਜ਼ਮਾਨਤ ਜਿਹੜੀ ਮਿਲ ਚੁੱਕੀ ਹੈ, ਪਰ ਸੀਬੀਆਈ ਦੀ ਜਿਹੜਾ ਅਜੇ ਕੇਸ ਉਹ ਚੱਲਦਾ ਪਿਆ। ਜਿਹੜੀ ਹੋਰ ਗੱਲ ਸੁਖਵਿੰਦਰ ਜੀ, ਜਿੱਥੇ ਮਨੀਸ਼ ਸਿਸੋਦੀਆ ਦੀ ਗੱਲ ਕੀਤੀ, ਕਹਿੰਦੇ ਮਨੀਸ਼ ਸਿਸੋਦੀਆ ਨੇ ਜਿਹੜਾ ਸੀ ਅਰਵਿੰਦ ਨਾਮ ਦਾ ਜਿਹੜਾ ਉਸਦਾ ਪੀਏ ਸੀ ਉਸ ਨੂੰ ਬੁਲਾਉਂਦਾ। ਉਸ ਵਕਤ ਸਾਊਥ ਦੇ ਜਿੰਨੇ ਵੀ ਬੰਦੇ ਸਨ ਜਿਹੜੇ ਮੁੱਖ ਮੰਤਰੀ ਦੇ ਨਿਵਾਸ ਸਥਾਨ ਤੇ ਠਹਿਰੇ ਹੋਏ ਸਨ, ਔਰ ਉੱਥੇ ਉਸ ਵਿਅਕਤੀ ਨੂੰ ਕਿਹਾ ਗਿਆ ਕਿ ਅਜਿਹੀ ਪਾਲਿਸੀ ਬਣਾਉਣੀ ਹੈ ਜਿਹੜੀ 12% ਦੇ ਹਿਸਾਬ ਦੇ ਨਾਲ ਤੁਸੀਂ ਐਕਸਾਈਜ਼ ਪਾਲਿਸੀ ਬਣਾਓ, ਜਿਹਦੇ ਨਾਲ ਸਾਊਥ ਦੇ ਡਿਸਟ੍ਰੀਬਿਊਟਰਾਂ ਨੂੰ ਲਾਭ ਜਾਵੇਗਾ। ਤੇ ਕਹਿੰਦੇ ਉਸ ਪਾਲਿਸੀ ਨੂੰ ਬਣਾਉਣ ਦੇ ਖਾਤਰ ਹੀ 100 ਕਰੋੜ ਰੁਪਏ ਦੀ ਜਿਹੜੀ ਰਾਸ਼ੀ ਮੰਗੀ ਗਈ ਜਾਂ ਉਸ ਦੀ ਡੀਲ ਹੋਈ। ਹੁਣ ਤੁਸੀਂ ਈਡੀ ਦੇ ਜਿਹੜੇ ਉਹ ਤੱਥ ਨੇ ਜਿਹੜੇ ਪੇਸ਼ ਕੀਤੇ ਗਏ ਨੇ, ਉਹਦੇ ਵਿੱਚ ਕਾਲੇ ਮਾਲੇ ਹੋ ਸਕਦਾ ਈਡੀ ਨੇ ਆਪਣਾ ਪਰਪੱਕ ਜਿਹੜੀ ਜਿਸ ਤਰੀਕੇ ਨਾਲ ਜਾਂਚ ਕੀਤੀ, ਪਰ ਇਹ ਜਾਂਚ ਅਰਵਿੰਦ ਕੇਜਰੀਵਾਲ ਤੇ ਦੂਜੇ ਪਾਸੇ ਮਨੀਸ਼ ਸਿਸੋਦੀਆ ਵਾਸਤੇ ਘੇਰਾ ਜਿਹੜਾ ਹੋਰ ਤੰਗ ਕਰ ਰਹੀ ਆ। ਲੱਗਦਾ ਨਹੀਂ ਕਿ ਅਰਵਿੰਦ ਕੇਜਰੀਵਾਲ ਏਡੀ ਜਲਦੀ ਉਹ ਬਾਹਰ ਆ ਜਾਣਗੇ, ਕਿਉਂਕਿ ਇੱਕ ਪਾਸੇ ਜਿੱਥੇ ਈਡੀ ਸਕੰਜਾ ਕੱਸਦੀ ਆ, ਦੂਜੇ ਪਾਸੇ ਸੀਬੀਆਈ ਉਹਨਾਂ ਨੂੰ ਲੈ ਲੈਂਦੀ ਆ। ਤਾਂ ਅਜਿਹੀਆਂ ਸਥਿਤੀਆਂ ਦੇ ਵਿੱਚ ਜਿਹੜੀ ਇਮਾਨਦਾਰੀ ਦਾ ਨਕਾਬ ਲੈ ਕੇ ਇਹ ਪਾਰਟੀ ਮੈਦਾਨ 'ਚ ਉਤਰੀ, ਸਿੱਧੂ ਸਾਹਿਬ, ਉਹਦੇ ਤੇ ਪ੍ਰਸ਼ਨ ਚਿੰਨ੍ਹ ਉਹ ਲੱਗਦੇ ਆ। ਹੁਣ ਦੇਖੋ ਕਿ ਇਸ ਈਡੀ ਦੇ ਇਹਨਾਂ ਖੁਲਾਸਿਆਂ ਦੇ ਨਾਲ ਅਰਵਿੰਦ ਕੇਜਰੀਵਾਲ ਤੇ Aam Aadmi Party ਆਪਣਾ ਬਚਾਅ ਕਿਸ ਤਰ੍ਹਾਂ ਕਰ ਪਾਉਂਦੀ ਹੈ ਜਾਂ ਅਗਲੇ ਦਿਨਾਂ 'ਚ। ਪਰ ਜਿਸ ਤਰੀਕੇ ਦੇ ਖੁਲਾਸੇ ਈਡੀ ਨੇ ਕੀਤੇ ਆ ਸੁਖਵਿੰਦਰ ਜੀ, ਘੱਟ ਤੋਂ ਘੱਟ ਲੋਕਾਂ ਦਾ ਜਿਹੜਾ ਮੋਹ ਆ ਉਹ ਜ਼ਰੂਰ ਭੰਗ ਹੁੰਦਾ ਦਿਖਾਈ ਦਿੰਦਾ, ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਦੇ ਦਾਅਵੇ ਨਾਲ, ਉਸ ਦੀ ਸ਼ਖਸੀਅਤ ਦੇ ਨਾਲ ਔਰ ਇਸ ਦੀ ਪਾਰਟੀ ਦੇ ਨਾਲ ਜੀ।
ਬਿਲਕੁਲ ਅਨਿਕ ਸਾਹਿਬ, ਹੁਣ ਸਵਾਲ ਇੱਥੇ ਇਹ ਵੀ ਹੈ, ਕਿਉਂਕਿ ਉਹੀ ਪਾਲਿਸੀ ਜਿਹੜੀ ਆ ਸੇਮ ਪੰਜਾਬ ਦੇ ਵਿੱਚ ਸੀ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵੀ ਕੁਝ ਅਹਿਮ ਚਿਹਰਿਆਂ ਦੇ ਉੱਪਰ ਜਿਹੜਾ ਹੱਥ ਜਿਹੜਾ ਏਜੰਸੀਆਂ ਦਾ, ਜਾਂਚ ਏਜੰਸੀਆਂ ਦਾ ਵੱਧ ਸਕਦਾ, ਕਿਉਂਕਿ ਲੰਬੇ ਸਮੇਂ ਤੋਂ ਚਰਚਾ ਇਹੀ ਚੱਲਦੀ ਆ ਰਹੀ ਸੀ।
ਆ ਸਿੱਧੂ ਬਿਲਕੁਲ ਸੁਖਵਿੰਦਰ ਜੀ, ਇਹ ਤਾਂ ਤੁਹਾਨੂੰ ਯਾਦ ਹੋਏਗਾ, ਆਪਾਂ ਆਪਣੇ ਪ੍ਰੋਗਰਾਮ 'ਚ ਵੀ ਗੱਲ ਕਰ ਚੁੱਕੇ ਹਾਂ ਕਿ ਸੀਬੀਆਈ ਨੇ ਪੰਜਾਬ ਦੇ ਜਿਹੜੇ ਆਈਏਐਸ ਅਧਿਕਾਰੀ ਸਨ ਦੋ, ਜਿਹੜੇ ਐਕਸਾਈਜ਼ ਪਾਲਿਸੀ ਨਾਲ ਸੰਬੰਧਿਤ ਸਨ, ਐਕਸਾਈਜ਼ ਡਿਪਾਰਟਮੈਂਟ ਦਾ, ਉਹਨਾਂ ਦੀ ਪੁੱਛਗਿੱਛ ਵੀ ਕੀਤੀ। ਔਰ ਈਵਨ ਕਿ ਜਿਹੜੇ ਐਕਸਾਈਜ਼ ਆਪਾਂ ਕਹਿ ਸਕਦੇ ਕਮਿਸ਼ਨਰ ਪੱਧਰ ਤੇ ਜਿਹੜੇ ਕਰਮਚਾਰੀ ਸੀ, ਜਿਨ੍ਹਾਂ ਦੀ ਗਿਣਤੀ 12 ਦੇ ਕਰੀਬ ਬਣਦੀ ਆ, ਸੀਬੀਆਈ ਨੇ ਉਹਨਾਂ ਨੂੰ ਵੀ ਦਿੱਲੀ ਸੱਦਿਆ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਔਰ ਮੈਨੂੰ ਇਹ ਵੀ ਯਾਦ ਆ ਕਿ ਸੀਬੀਆਈ ਨੇ ਇੱਕ ਵਾਰ ਪੰਜਾਬ ਸਰਕਾਰ ਨੂੰ ਕੁਝ ਅਫਸਰਾਂ ਨਾਲ ਸਵਾਲ ਪੁੱਛ ਪੜਤਾਲ ਕਰਨ ਵਾਸਤੇ ਇਜਾਜ਼ਤ ਮੰਗੀ, ਪਰ ਪੰਜਾਬ ਸਰਕਾਰ ਨੇ ਉਹਨਾਂ ਨੂੰ ਆਈਏਐਸ ਅਧਿਕਾਰੀਆਂ ਨਾਲ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ। ਕਹਿਣ ਦਾ ਭਾਵ ਕਿ ਸੀਬੀਆਈ ਦੇ ਰਡਾਰ ਤੇ ਔਰ ਈਡੀ ਦੀ ਰਡਾਰ ਤੇ ਪੰਜਾਬ ਦੀ ਅਫਸਰਸ਼ਾਹੀ ਤਾਂ ਹੈ ਹੀ ਹੈ, ਕਿਉਂਕਿ ਉਹੀ ਐਕਸਾਈਜ਼ ਪਾਲਿਸੀ ਜਿਹੜੀ ਆ ਦਿੱਲੀ 'ਚ ਤੇ ਉਹੀ ਐਕਸਾਈਜ਼ ਪਾਲਿਸੀ ਪੰਜਾਬ ਦੇ ਵਿੱਚ ਲਾਗੂ ਹੋਈ। ਸੀਬੀਆਈ ਦੇ ਔਰ ਈਡੀ ਦੇ ਰਡਾਰ ਤੇ ਪੰਜਾਬ ਦੀ ਅਫਸਰਸ਼ਾਹੀ ਤਾਂ ਹੈ ਹੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਆ। ਪਰ ਹਾਂ, ਉਹਦੇ ਨਾਲ ਹੀ ਨਾਲ ਜਿਹੜੇ ਉਸ ਮਹਿਕਮੇ ਦੇ ਮੰਤਰੀ ਨੇ, ਸੁਭਾਵਿਕ ਆ ਕਿ ਵੀ ਦੇ ਰਡਾਰ ਤੇ ਹੋਣਗੇ, ਕਿਉਂਕਿ ਅਫਸਰਾਂ ਦੀ ਇੰਨੀ ਜ਼ਰੂਰਤ ਤਾਂ ਹੁੰਦੀ ਨਹੀਂ ਕਿ ਆਪਣੀ ਮਰਜ਼ੀ ਤੇ ਲਿਹਾਜ਼ ਦੇ ਨਾਲ ਦਿੱਲੀ ਦੀ ਪਾਲਿਸੀ ਜਿਹੜੀ ਆ ਉਹ ਪੰਜਾਬ 'ਚ ਲਿਆ ਕੇ ਲਾਗੂ ਕਰ ਦੇਣ। ਤੇ ਸ਼ਾਇਦ ਇਸੇ ਹੀ ਗੱਲ ਕਾਰਨ ਜਿਹੜੀ ਆ ਸੀਬੀਆਈ ਪੰਜਾਬ ਤੇ ਜਿਹੜੀ ਅਫਸਰਸ਼ਾਹੀ ਨੂੰ ਪੁੱਛ ਪੜਤਾਲ ਕਰਨਾ ਚਾਹੁੰਦੀ, ਤੇ ਇਸੇ ਡਰ ਦੇ ਕਾਰਨ ਹੀ ਪੰਜਾਬ ਸਰਕਾਰ ਨੇ ਇਜਾਜ਼ਤ ਨਹੀਂ ਸੀ ਦਿੱਤੀ ਕਿ ਇਹ ਅਫਸਰਸ਼ਾਹੀ ਜਿਹੜੀ ਆ ਅਫਸਰਾਂ ਦਾ ਜਿਹੜੇ ਮੰਤਰੀਆਂ ਦਾ ਕਿਤੇ ਮੂੰਹ ਸੰਬੰਧੀ ਕੋਈ ਬਿਆਨ ਨਾ ਦੇ ਦੇਵੇ। ਤਾਂ ਸੁਭਾਵਿਕ ਆ ਸਿੱਧੂ ਜੀ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ। ਹੌਲੀ ਹੌਲੀ ਹੱਥ ਤਾਂ ਪੰਜਾਬ ਦੀ ਅਫਸਰਸ਼ਾਹੀ ਵੱਲ ਵੀ ਵਧਣਾ ਤੇ ਪੰਜਾਬ ਦੇ ਉਹਨਾਂ ਮੰਤਰੀਆਂ ਵੱਲ ਵੀ ਵੱਧ ਸਕਦਾ, ਉਹਨਾਂ ਵਿਧਾਇਕਾਂ ਵੱਲ ਵੀ ਵੱਧ ਸਕਦਾ ਆ ਜਿਨ੍ਹਾਂ ਨੇ ਦਿੱਲੀ ਦੀ ਐਕਸਾਈਜ਼ ਪਾਲਿਸੀ ਨੂੰ ਪੰਜਾਬ ਦੇ ਵਿੱਚ ਲਾਗੂ ਕਰਵਾਇਆ। ਇਹ ਤਾਂ ਹੈ ਹੀ ਹੈ, ਇਹ ਤਾਂ ਅੱਜ ਨਾ ਹੋਵੇ, ਦੇਰ ਨਾ ਹੋਵੇ, ਸਵੇਰ ਹੋਵੇ, ਇਹ ਤਾਂ ਕੰਮ ਹੋਣਾ ਹੀ ਹੋਣਾ। ਸੀਬੀਆਈ ਦੀ ਐਂਟਰੀ ਜਿੱਥੇ ਅਫਸਰਸ਼ਾਹੀ ਵੱਲ ਹੋਊਗੀ, ਸੰਬੰਧਿਤ ਵਿਧਾਇਕਾਂ ਵੱਲ ਔਰ ਸੰਬੰਧਿਤ ਮੰਤਰੀਆਂ ਵੱਲ ਵੀ ਸਿੱਧੂ ਸਾਹਿਬ ਆਉਂਦੇ ਦਿਨਾਂ 'ਚ ਜ਼ਰੂਰ ਹੋ ਸਕਦੀ।
ਚਲੋ ਅਣਖ ਸਾਹਿਬ, ਅਗਲੀ ਖਬਰ ਲੈ ਲੈਂਦੇ ਹਾਂ। 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਪੰਜਾਬ ਦੇ ਸੂਚਨਾ ਰਾਜ ਕਮਿਸ਼ਨਰਾਂ ਦੀਆਂ ਜਿਹੜੀਆਂ ਉਹ ਨਿਯੁਕਤੀਆਂ ਜਿਹੜੀਆਂ 10 ਸੀਟਾਂ ਜਿਹੜੀਆਂ ਉਹ ਖਾਲੀ ਪਈਆਂ ਨੇ। ਮਤਲਬ ਹੈਰਾਨੀ ਦੀ ਗੱਲ ਹੈ ਕਿ 10 ਅਹਿਮ ਨਿਯੁਕਤੀਆਂ ਖਾਲੀ ਪਈਆਂ ਰਹਿਣੀਆਂ, ਤੇ ਹਾਲਾਂਕਿ ਬਹੁਤ ਅਹਿਮ ਹੋਰ ਪੋਸਟਾਂ ਵੀ ਜਿਹੜੀਆਂ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ, ਵੱਖ-ਵੱਖ ਮਹਿਕਮਿਆਂ ਦੇ ਵਿੱਚ, ਵੱਖ-ਵੱਖ ਕਮਿਸ਼ਨਾਂ ਦੇ ਵਿੱਚ ਖਾਲੀ ਪਈਆਂ ਨੇ। ਸਰਕਾਰ ਦਾ ਧਿਆਨ ਹੈ ਕਿੱਥੇ ਆ? ਨਸ਼ਾ ਇਹ ਨਹੀਂ ਖਤਮ ਕਰ ਰਹੇ, ਮਾਫੀਆ ਇਹ ਨਹੀਂ ਖਤਮ ਕਰ ਰਹੇ, ਨਿਯੁਕਤੀਆਂ ਇਹ ਨਹੀਂ ਢੰਗ ਨਾਲ ਕਰ ਰਹੇ, ਤਾਂ ਫਿਰ ਕਰ ਕੀ ਰਹੀ ਹੈ ਸਰਕਾਰ?
ਸੁਖਵਿੰਦਰ ਜੀ, ਹੀ ਰਾਤੀ ਜਿਹੜਾ ਪ੍ਰੋਗਰਾਮ ਕੀਤਾ ਜਿਹਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਵੀਆਰਐਸ ਸੰਬੰਧੀ ਗੱਲਬਾਤ ਸੀ, ਤਾਂ ਉਸ ਦੇ ਵਿੱਚ ਪੰਜਾਬ ਸਰਕਾਰ ਨੂੰ ਜਦੋਂ ਸੂਚਨਾ ਦੇ ਤਹਿਤ ਐਕਟ ਦੇ ਅਧੀਨ ਜਾਣਕਾਰੀ ਮੰਗੀ ਗਈ ਤਾਂ ਸਰਕਾਰ ਨੇ ਕੇਵਲ ਇੰਨੀ ਗੱਲ ਕਹਿ ਕੇ ਗੱਲ ਕਹਿਤੀ ਕਿ ਹਾਂ ਇਹ ਜਵਾਬ ਜਿਹੜਾ ਇਸ 'ਚ ਨਹੀਂ ਆਉਂਦਾ। ਤਾਂ ਰਾਤੀ ਤੁਸੀਂ ਇਹ ਮੈਨੂੰ ਸਵਾਲ ਕੀਤਾ ਸੀ ਪ੍ਰੋਗਰਾਮ 'ਚ ਕਿ ਸਰਕਾਰ ਦੀ ਮਜਬੂਰੀ ਕੀ ਆ, ਤਾਂ ਸਿੱਧੂ ਸਾਹਿਬ ਸਰਕਾਰ ਦੀ ਮਜਬੂਰੀ ਇਹੋ ਹੀ ਆ ਕਿ ਜਿਹੜਾ ਸੂਚਨਾ ਕਮਿਸ਼ਨ ਆ ਉਹਨਾਂ ਕੋਲ ਅਫਸਰ ਹੀ ਹੈ ਨਹੀਂ, ਉਹਨਾਂ ਕੋਲ ਬੰਦੇ ਹੀ ਹੈ ਨਹੀਂ ਜਿਨ੍ਹਾਂ ਨੇ ਜਵਾਬ ਦੇਣਾ, ਤਾਂ ਸਰਕਾਰ ਕਵੇਗੀ। ਇਹ ਮੈਨੂੰ ਅਸਲ 'ਚ ਕਾਰਨ ਲੱਗਦਾ। ਤੇ ਜਿਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਨੇ ਵੀ ਅੱਜ ਤੋਂ 2 ਦਿਨ ਪਹਿਲਾਂ ਜਿਹੜੀ ਸਥਿਤੀ ਬਿਆਨ ਕੀਤੀ ਸੀ ਸਿੱਧੂ ਸਾਹਿਬ, ਉਸ ਦਾ ਪੂਰਨ ਤੌਰ ਤੇ ਖੁਲਾਸਾ ਇਸ ਰਿਪੋਰਟ ਦੇ ਵਿੱਚ ਹੋ ਜਾਂਦਾ। ਇਸ ਵਕਤ ਜਿਹੜਾ ਸੂਚਨਾ ਕਮਿਸ਼ਨ ਹੈਗਾ ਉਹ 'ਚ 10 ਸੂਚਨਾ ਕਮਿਸ਼ਨਰ ਦੀਆਂ ਪੋਸਟਾਂ ਜਿਹੜੀਆਂ ਸੁਖਵਿੰਦਰ ਜੀ ਤੇ 2.5 ਸਾਲਾਂ ਤੋਂ ਜਿਹੜੀਆਂ ਖਾਲੀ ਆ, ਤੇ ਇਸ ਵੇਲੇ ਕੇਵਲ ਤੇ ਕੇਵਲ ਇੱਕੋ ਵਿਅਕਤੀ ਜਿਹੜੇ ਮੁੱਖ ਚੋਣ ਕਮਿਸ਼ਨ ਸੂਚਨਾ ਅਫਸਰ ਆ ਉਹ ਹੀ ਜਿਹੜਾ ਉਹ ਕੰਮ ਚਲਾ ਰਹੇ ਆ। ਤੇ ਜਿਸ ਦੇ ਕਰਕੇ ਪਤਾ ਲੱਗਾ ਕਿ 9900 ਕੇਸ ਜਿਹੜੇ ਨੇ ਸੁਖਵਿੰਦਰ ਜੀ ਉਹ ਪੈਂਡਿੰਗ ਪਏ ਨੇ, ਲੋਕਾਂ ਨੇ ਜਾਣਕਾਰੀਆਂ ਮੰਗੀਆਂ, ਜਾਣਕਾਰੀ ਦਿੱਤੀ ਨਹੀਂ ਜਾ ਰਹੀ, ਉਹ ਕੇਸਾਂ ਦੀ ਗਿਣਤੀ ਜਿਹੜੀ ਵੱਧਦੀ ਪਈ ਹੈ, ਉਹ 9900 ਦੇ ਕਰੀਬ ਜਿਹੜੇ ਆ ਉਹ ਕੇਸ ਪੈਂਡਿੰਗ ਪਏ ਆ। ਹੁਣ ਸਿੱਧੂ ਸਾਹਿਬ, ਸਰਕਾਰ ਦੀ ਮਜਬੂਰੀ ਕੀ ਹੈ, ਸਰਕਾਰ ਕਿਉਂ ਨਹੀਂ ਕਰ ਪਾ ਰਹੀ? ਇਸ ਦਾ ਸਿੱਧੂ ਸਾਹਿਬ ਕਾਰਨ ਇਹ, ਤੁਸੀਂ ਇਹਦੀ ਤੇ ਗੱਲ ਛੱਡ ਦਿਓ, ਈਵਨ ਕਿ ਪੀਪੀਐਸਸੀ ਦੇ ਜਿਹੜੇ ਮੈਂਬਰ ਨੇ ਸਿੱਧੂ ਸਾਹਿਬ ਉਹ ਵੀ ਨਹੀਂ ਲਾਏ ਗਏ, ਜਿਸ ਕਰਕੇ ਪੀਪੀਐਸਸੀ ਵੱਲੋਂ ਪੰਜਾਬ 'ਚ ਕੀਤੀਆਂ ਜਾਣ ਵਾਲੀਆਂ ਮਹੱਤਵਪੂਰਨ ਨਿਯੁਕਤੀਆਂ ਦੇ ਉੱਤੇ ਕਿਸ ਦੀ ਕੋਈ ਟੈਸਟ ਜਾਂ ਕੁਝ ਵੀ ਜਿਹੜਾ ਉਹ ਨਹੀਂ ਹੋ ਰਿਹਾ। ਚਲੋ ਉਹ ਇੱਕ ਅਲੱਗ ਵਿਸ਼ਾ। ਹੁਣ ਇਹ ਜਿਹੜਾ ਸਿੱਧਾ ਲੋਕਾਂ ਦੇ ਨਾਲ ਸੰਬੰਧ ਹੈ, ਕਿਉਂਕਿ ਸੰਵਿਧਾਨ ਲੋਕਾਂ ਨੂੰ ਮੌਲਿਕ ਅਧਿਕਾਰਾਂ ਦੀ ਵਰਤੋਂ ਦਿੰਦਾ, ਤੇ ਇਹ ਸਰਕਾਰ ਜੇਕਰ ਇਹ ਚੋਣ ਆ ਜਿਹੜੀ ਕਮਿਸ਼ਨਰ ਨੇ ਸੂਚਨਾ ਕਮਿਸ਼ਨ ਨਹੀਂ ਲਾ ਰਹੀ, ਤਾਂ ਇਹ ਉਹਨਾਂ ਮੌਲਿਕ ਅਧਿਕਾਰਾਂ ਦਾ ਬਿਲਕੁਲ ਉਲੰਘਣਾ ਕਰ ਰਹੀ ਹੈ ਪੰਜਾਬ ਸਰਕਾਰ, ਜਿਹੜੀ ਸੰਵਿਧਾਨ ਭਾਰਤ ਦੇ ਹਰ ਨਾਗਰਿਕ ਨੂੰ ਇਹ ਅਧਿਕਾਰ ਦਿੰਦਾ ਕਿ ਤੁਸੀਂ ਇਸ ਦੀ ਜਾਣਕਾਰੀ ਜਿਹੜੀ ਆ ਪ੍ਰਾਪਤ ਕਰ ਸਕਦੇ ਨੇ। ਪਰ ਸਰਕਾਰ ਸ਼ਾਇਦ ਇਸ ਜਿਹੜੇ ਹੈਗੇ ਨੇ ਕਮਿਸ਼ਨ ਕਿਉਂ ਨਹੀਂ ਨਿਯੁਕਤ ਕਰ ਰਹੀ, ਇਸ ਦਾ ਕਾਰਨ ਸਿੱਧੂ ਸਾਹਿਬ ਇਹ, ਇੱਕ ਤਾਂ ਇਹ ਕਿ ਦਿੱਲੀ ਲੌਬੀ ਜਿਹੜੀ ਹੈ ਸ਼ਾਇਦ ਸਰਕਾਰ ਨੂੰ ਇਸ ਸੰਬੰਧੀ ਕੋਈ ਵੀ ਕੰਮ ਕਰਨ ਵਾਸਤੇ ਜਿਹੜੀ ਇਜਾਜ਼ਤ ਨਹੀਂ ਦੇ ਰਹੀ ਜਾਂ ਇੰਨੀ ਡੋਮੀਨੇਟ ਆ ਕਿ ਹਾਂ ਭਈ ਭਗਵੰਤ ਮਾਨ ਆਪਣੀ ਮਰਜ਼ੀ ਨਾਲ ਇਹ ਕੰਮ ਨਾ ਕਰ ਦੇਣ। ਦੂਜੇ ਪਾਸੇ ਇਸ ਦਾ ਕਾਰਨ ਇਹ ਨਜ਼ਰ ਆਉਂਦਾ ਕਿ ਸਿੱਧੂ ਸਾਹਿਬ ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਜਿਸ ਤਰੀਕੇ ਨਾਲ ਬੀਤੇ 2.5 ਸਾਲਾਂ ਤੋਂ Aam Aadmi Party ਦੀ ਸਰਕਾਰ ਹਰ ਫਰੰਟ ਤੇ ਫੇਲ ਹੋਈ ਆ, ਜੇ ਕਿਤੇ ਜਾਣਕਾਰੀ ਮੰਗਣੀ ਸ਼ੁਰੂ ਕਰਤੀ ਤਾਂ ਫਿਰ ਆਹ ਚੋਣਾਂ ਜਿਹੜੀਆਂ ਹੋਣੀਆਂ ਨੇ ਜਾਂ ਅਗਲੇ ਦਿਨਾਂ 'ਚ ਜਿਹੜੀਆਂ ਹੋਣੀਆਂ ਚੋਣਾਂ ਨੇ, Aam Aadmi Party ਦਾ ਪੂਰਾ ਜਾਂ Aam Aadmi Party ਦੀ ਸਰਕਾਰ ਦਾ ਪੂਰਾ ਭਾਂਡਾ ਹੀ ਜਿਹੜਾ
ਜੀ। ਜਾਣਕਾਰੀ ਤਾਂ ਦਿੱਤੀ ਹੋਈ ਨਹੀਂ ਜਾ ਰਹੀ ਇਹਨਾਂ ਵੱਲੋਂ। ਜਾਣਕਾਰੀ ਤਾਂ ਅਣਖੀ ਸਾਹਿਬ ਆਪਾਂ ਰਾਤ ਦੇ ਪ੍ਰੋਗਰਾਮ ਦੇ ਵਿੱਚ ਵੀ ਗੱਲ ਕਰਕੇ ਹਟੇ ਆ, ਜਿਹੜੀ 3800 ਮੁਲਾਜ਼ਮਾਂ ਦੇ ਵੀਆਰਐਸ ਸੰਬੰਧੀ, ਜਿਵੇਂ ਤੁਸੀਂ ਦੱਸ ਹੀ ਚੁੱਕੇ ਹੋ, ਆਪਾਂ ਰਾਤ ਉਹ ਆਰਟੀਆਈ ਬਾਰੇ ਗੱਲ ਕੀਤੀ ਹੈ। ਮਤਲਬ ਅਰਵਿੰਦ ਕੇਜਰੀਵਾਲ ਨੂੰ ਆਰਟੀਆਈ ਐਕਟਿਵਿਸਟ ਦੇ ਤੌਰ ਤੇ ਮੈਗਾਸੈਸੇ ਅਵਾਰਡ ਮਿਲਿਆ ਹੋਵੇ, ਆਪਣੇ ਆਪ ਨੂੰ ਵੱਡਾ ਆਰਟੀਆਈ ਐਕਟਿਵਿਸਟ ਕਹਿੰਦੇ ਹੋਣ, ਤੇ ਉਹੀ ਸਰਕਾਰ ਸੱਤਾ ਦੇ ਵਿੱਚ ਆ ਕੇ ਆਰਟੀਆਈ ਦੇ ਉਲੰਘਣਾ ਦੀ ਹੀ ਘੋਰ ਜਿਹੜੀ ਆ ਉਲੰਘਣਾ ਕਰ ਦੇਵੇ ਨਿਯਮਾਂ ਦੀ, ਤਾਂ ਫਿਰ ਜਿਹੜੀ ਬੜੀ ਹੈਰਾਨੀ ਵਾਲੀ ਗੱਲ ਹੈ।
ਜੀ।
ਆਰਟੀਆਈ ਨੂੰ ਹੀ ਖਤਮ ਕਰ ਦੇਵੇ ਉਹ ਬੰਦੇ ਆ ਕੇ, ਤਾਂ ਫਿਰ ਬੜੀ ਹੈਰਾਨੀ ਵਾਲੀ ਗੱਲ ਹੈ। ਤਾਂ ਇਹ ਇਕੱਲੀ ਇਹਨਾਂ ਨਿਯੁਕਤੀਆਂ ਦੀ ਗੱਲ ਨਹੀਂ, ਵੱਖ-ਵੱਖ ਕਮਿਸ਼ਨਾਂ ਦੇ ਵਿੱਚ, ਵੱਖ-ਵੱਖ ਮਹਿਕਮਿਆਂ ਦੇ ਵਿੱਚ ਜਿਹੜੀਆਂ ਨਿਯੁਕਤੀਆਂ ਨੇ ਉਹ ਪ੍ਰੋਪਰ ਤਰੀਕੇ ਦੇ ਨਾਲ ਕੀਤੀਆਂ ਹੀ ਨਹੀਂ ਗਈਆਂ। ਚਾਹੇ ਆਪਾਂ ਡੀਜੀਪੀ ਸਾਹਿਬ ਦੀ ਨਿਯੁਕਤੀ ਲੈ ਲਈਏ, ਪਹਿਲੀ ਵਾਰ ਹੋਇਆ ਕਿ ਐਡਾ ਲੰਬਾ ਸਮਾਂ ਤੱਕ ਜਿਹੜਾ ਉਹ ਡੀਜੀਪੀ ਸਾਹਿਬ ਕਾਰਜਕਾਰੀ ਹੋਈ ਨੇ, ਔਰ ਹੋਰ ਵੀ ਬਹੁਤ ਸਾਰੀਆਂ ਨਿਯੁਕਤੀਆਂ ਆਪਾਂ ਜਿਹੜੀਆਂ ਉਹ ਦੇਖੀਆਂ ਹੀ ਨੇ। ਤਾਂ ਚਲੋ ਹੁਣ ਧਿਆਨ ਪਤਾ ਨਹੀਂ ਸਰਕਾਰ ਦਾ ਜਿਹੜਾ ਕਿੱਧਰ ਹੈ, ਪਰ ਕਿਤੇ ਨਾ ਕਿਤੇ ਲੋਕਾਂ ਦੀਆਂ ਸਹੂਲਤਾਵਾਂ ਨੂੰ ਦੇਖਦਿਆਂ ਦੇਖਦਿਆਂ ਇਹਨਾਂ ਨੂੰ ਸਾਰਿਆਂ ਨੂੰ ਇੱਧਰ ਪਾਸੇ ਜਿਹੜਾ ਧਿਆਨ ਦੇਣਾ ਬਣਦਾ। ਚਲੋ ਉੱਧਰ ਗੱਲਬਾਤ ਅੱਗੇ ਲਈ ਬਿਕਰਮ ਸਿੰਘ ਮਜੀਠੀਆ ਦੇ ਸੰਬੰਧ ਚ ਅਣਖੀ ਸਾਹਿਬ ਕਰ ਲਈਏ। ਬਿਕਰਮ ਸਿੰਘ ਮਜੀਠੀਆ ਨੇ ਕੱਲ ਐਸਆਈਟੀ ਦੇ ਅੱਗੇ ਪੇਸ਼ ਹੋਣਾ ਸੀ, ਪਰ ਜਿਹੜਾ ਸੰਜੇ ਸਿੰਘ ਹੋਣਾ ਤੇ ਮਾਨਹਾਨੀ ਦਾ ਕੇਸ ਉਹਨਾਂ ਨੇ ਕੀਤਾ ਹੋਇਆ, ਉਹ ਉਹਦੇ ਕਰਕੇ ਤਰੀਕ ਸੀਗੀ, ਔਰ ਜੇ ਉਹ ਕੱਲ ਉਹ ਤਰੀਕ ਦੇ ਨਾ ਜਾਂਦੇ ਤਾਂ ਫਿਰ ਥੋੜਾ ਜਿਹਾ ਔਖਾ ਕਹਿੰਦੇ ਹੋਣਾ ਸੀ, ਕਿਉਂਕਿ ਪਿਛਲੀ ਵੀ ਤਰੀਕ ਤੇ ਉਹ ਜਾ ਨਹੀਂ ਸੀ ਸਕੇ। ਤੇ ਉਹ ਕੱਲ ਐਸਆਈਟੀ ਅੱਗੇ ਨਹੀਂ ਪੇਸ਼ ਹੋਏ, ਕੋਰਟ ਦੇ ਵਿੱਚ ਜਾ ਕੇ ਪੇਸ਼ ਹੋਏ। ਤੇ ਉੱਥੇ ਜਦੋਂ ਉਹ ਬਾਈਟ ਦੇ ਰਹੇ ਸੀ, ਉਹ ਕਹਿੰਦੇ ਜੀ ਇਹਨਾਂ ਨੂੰ ਪਤਾ ਸੀਗਾ ਵੀ ਸੰਜੇ ਸਿੰਘ ਦੀ ਤੇ ਮੇਰੀ ਇੱਥੇ ਮਾਨਹਾਨੀ ਦੇ ਸੰਬੰਧ ਦੇ ਵਿੱਚ ਤਰੀਕ ਹੈ, ਤੇ ਇਸ ਕਰਕੇ ਇਹਨਾਂ ਨੇ ਜਾਣਬੁੱਝ ਕੇ ਹੀ 18 ਜੁਲਾਈ ਨੂੰ ਮੈਨੂੰ ਸਮਨ ਕੀਤਾ ਤਾਂ ਜੋ ਮੈਂ ਇਹਨਾਂ ਅੱਗੇ ਪੇਸ਼ ਹੋ ਜਾਂ ਤੇ ਮੇਰਾ ਕੇਸ ਜਿਹੜਾ ਕੋਰਟ ਦੇ ਵਿੱਚੋਂ ਕਮਜ਼ੋਰ ਹੋ ਜਾਏ। ਹੁਣ ਕਹਿੰਦੇ ਇਹਨਾਂ ਨੇ ਮੇਰੇ ਤੇ ਇੱਕ ਐਪਲੀਕੇਸ਼ਨ ਲਾਈ ਹੈ ਸ਼ਾਇਦ ਜ਼ਮਾਨਤ ਕੈਂਸਲ ਕਰਾਉਣ ਦੀ, ਔਰ ਉਹਦੀ 23 ਜੁਲਾਈ ਨੂੰ ਡੇਟ ਹੈਗੀ ਹੈ ਸੁਪਰੀਮ ਕੋਰਟ ਦੇ ਅੰਦਰ। ਕਹਿੰਦੇ ਹੁਣ ਮੈਂ ਉਹਦੀ ਤਿਆਰੀ ਕਰਨ ਦੇ ਵਿੱਚ ਰੁੱਝਾਂ ਤੇ ਹੁਣ ਮੈਂ ਕਹਿੰਦੇ ਅਪੀਲ ਕਰਦਾ ਉਹਨਾਂ ਨੂੰ ਕਿ 23 ਜੁਲਾਈ ਤੋਂ ਬਾਅਦ ਹੀ ਜਿਹੜਾ ਮੈਨੂੰ ਸਮਨ ਕਰਨ। ਪਰ ਪੰਜਾਬ ਪੁਲਿਸ ਨੇ ਜਿਹੜਾ ਉਹ SIT ਨੇ 20 ਜੁਲਾਈ ਨੂੰ ਇਹ ਸਮਨ ਜਿਹੜਾ ਉਹ ਕਰ ਦਿੱਤਾ। ਉਹ ਕਹਿੰਦੇ ਕਿ ਉਹ ਜਿਹੜਾ ਕੇਸ ਆ, ਜਿਹੜਾ ਐਪਲੀਕੇਸ਼ਨ ਲਾਈ ਉਹ ਵਾਪਸ ਲੈ ਲੈਣ, ਮੈਂ 20 ਨੂੰ ਪੇਸ਼ ਹੋ ਜਾਊਂਗਾ। ਤੇ ਪਰ ਹੁਣ ਕਹਿੰਦੇ ਮੈਂ ਤਿਆਰੀ ਕਰਨੀ ਆ ਉਹਦੀ ਤੇ ਫਿਰ ਮੈਂ ਪੇਸ਼ ਨਹੀਂ ਹੋ ਸਕਣਾ। ਕਿਵੇਂ ਦੇਖਦੇ ਹੋ ਹੁਣ ਕੀ ਇਹਦੇ ਵਿੱਚ ਅੱਗੇ ਹੋਏਗਾ ਜੀ? ਕਿਉਂਕਿ ਬਿਕਰਮ ਸਿੰਘ ਮਜੀਠੀਆ ਸਾਫ਼ ਕਰ ਚੁੱਕੇ ਆ ਕਿ ਮੈਂ ਤਿਆਰੀ ਕਰਨੀ ਹੈ ਤੇ 23 ਜੁਲਾਈ ਤੋਂ ਬਾਅਦ ਭਲਾ ਮੈਨੂੰ ਜਿਹੜਾ ਉਹ ਨੋਟਿਸ ਦੇ ਦਿਓ ਪੇਸ਼ ਹੋਣ ਦਾ। ਤੇ ਫਿਲਹਾਲ ਉਹਨਾਂ ਨੇ ਨੋਟਿਸ 20 ਜੁਲਾਈ ਦਾ ਦੇ ਦਿੱਤਾ ਤੇ ਫਿਰ ਬਿਕਰਮ ਸਿੰਘ ਮਜੀਠੀਆ ਦੇ ਹਿਸਾਬ ਨਾਲ ਫਿਰ ਪੇਸ਼ ਨਹੀਂ ਹੋਣਗੇ, ਬਣੂਗਾ ਕੀ?
ਸੁਖਵਿੰਦਰ ਜੀ, ਇਹ ਕਾਨੂੰਨੀ ਦਾਅ ਪੇਚ ਨਹੀਂ, ਇਸ ਤਰੀਕੇ ਨਾਲ ਲੱਗ ਰਿਹਾ ਜਿਹੜੀ ਸਿੱਟ ਆ ਕੇਵਲ ਤੇ ਕੇਵਲ ਕਾਨੂੰਨੀ ਦਾਅ ਪੇਚਾਂ 'ਚ ਬਿਕਰਮ ਸਿੰਘ ਮਜੀਠੀਆ ਨੂੰ ਉਲਝਾ ਕੇ ਕੋਈ ਆਪਣਾ ਮੁਫਾਦ ਸਿੱਧ ਕਰਨਾ ਉਹ ਚਾਹੁੰਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਨੇ 18 ਤਰੀਕ ਕੱਲ੍ਹ ਬਾਈਟ ਦਿੰਦਿਆਂ ਇੰਨੀ ਗੱਲ ਕਹੀ ਕਿ ਮੈਨੂੰ 23 ਤਰੀਕ ਤੋਂ ਬਾਅਦ ਜਿਹੜੀ ਮਰਜ਼ੀ ਡੇਟ ਦੇ ਦਿਓ ਮੈਂ ਪੇਸ਼ ਹੋ ਜਾਊਂਗਾ, ਕਿਉਂਕਿ ਮੇਰੀ ਸੁਪਰੀਮ ਕੋਰਟ 'ਚ ਤੁਹਾਡੀ ਦਿੱਤੀ ਗਈ ਦਰਖਾਸਤ ਦੇ ਸੰਬੰਧੀ ਮੈਂ ਉੱਥੇ ਅਪੀਲ ਹੈਗੀ, ਉੱਥੇ ਮੈਂ ਹਾਜ਼ਰ ਹੋਣਾ। ਪਰ ਉਹਨਾਂ ਨੇ 20 ਜੁਲਾਈ ਜਿਹੜੀ ਦੇ ਦਿੱਤੀ। ਹੁਣ 20 ਜੁਲਾਈ ਦੇ ਸੰਬੰਧੀ ਬਿਕਰਮ ਸਿੰਘ ਮਜੀਠੀਆ ਜਿਹੜਾ ਆਪਣਾ ਤਰਕ ਦੇ ਚੁੱਕੇ ਕਿ ਹਾਂ ਵੀ ਮੈਂ ਉੱਥੇ ਜਾਣਾ, ਸੁਪਰੀਮ ਕੋਰਟ ਤੇ ਕੇਸ ਦੀ ਤਿਆਰੀ ਕਰਨੀ ਹੈ। ਤੇ ਦੂਜੇ ਪਾਸੇ SIT ਦੇ ਜਿਹੜੇ ਮੁਖੀ ਨੇ ਉਹ ਪਤਾ ਨਹੀਂ ਇਸੇ ਗੱਲ ਦੇ ਵਿੱਚ ਆ ਕਿ ਇਹ ਇਨਕਾਰ ਕਰ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਹਾਂ ਵੀ ਉਹਨਾਂ ਨੇ ਤਾਂ ਆਉਣਾ ਨਹੀਂ, ਕਹਿੰਦੇ ਠੀਕ ਆ ਫਿਰ ਅਸੀਂ ਅਦਾਲਤ 'ਚ ਕਹਿ ਦਾਂਗੇ ਕਿ ਬਿਕਰਮ ਸਿੰਘ ਮਜੀਠੀਆ ਇਸ ਜਾਂਚ ਦੇ ਵਿੱਚ ਕਿਸੇ ਤਰੀਕੇ ਦਾ ਸਹਿਯੋਗ ਨਹੀਂ ਕਰਦੇ। ਸੁਖਵਿੰਦਰ ਜੀ, ਇਹ ਗੱਲ ਜਿਹੜੀ SIT ਦੇ ਮੁਖੀ ਵੱਲੋਂ ਕਹਿਣੀ,
ਤੇ ਕੱਲ੍ਹ ਨੂੰ ਫਿਰ ਜਦੋਂ ਹੁਣ SIT ਮੁਖੀ ਹਰਚਰਨ ਭੁੱਲਰ ਇਹ ਗੱਲ ਕਹਿ ਰਿਹਾ ਕਿ ਜੇ ਬਿਕਰਮ ਮਜੀਠੀਆ 20 ਤਰੀਕ ਨੂੰ ਨਾ ਪੇਸ਼ ਹੋਏ ਤੇ ਅਸੀਂ ਕੋਰਟ ਦੇ ਵਿੱਚ ਕਹਿ ਦਾਂਗੇ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਸਾਨੂੰ ਸਹਿਯੋਗ ਨਹੀਂ ਕਰ ਰਹੇ ਜਾਂਚ ਦੇ ਵਿੱਚ, ਤੇ ਜੇ ਕੋਰਟ ਨੇ ਅੱਗੇ SIT ਤੋਂ ਇਹ ਪੁੱਛ ਲਿਆ ਕਿ ਭਾਈ ਇੰਨੇ ਵਾਰੀ ਬਿਕਰਮ ਸਿੰਘ ਮਜੀਠੀਆ ਤੁਹਾਡੇ ਅੱਗੇ ਪੇਸ਼ ਹੋ ਗਿਆ ਤੇ ਹੁਣ ਤੱਕ ਉਹਨਾਂ ਪੇਸ਼ੀਆਂ ਦੇ ਵਿੱਚੋਂ ਤੁਸੀਂ ਕੱਢਿਆ ਕੀ ਆ, ਫੇਰ ਮੈਨੂੰ ਲੱਗਦਾ ਇਹ ਕੀ ਜਵਾਬ ਦੇਣਗੇ SIT ਵਾਲੇ, ਕਿਉਂਕਿ ਹਲੇ ਤੱਕ ਤਾਂ ਇਹਨਾਂ ਦੇ ਕੋਲੋਂ ਕੋਈ ਨਿਕਲਿਆ ਹੀ ਕੁਝ ਨਹੀਂ। ਵਾਰ-ਵਾਰ ਉਹਨੂੰ ਸੱਦੀ ਜਾ ਰਹੇ ਆ, 8 ਵਾਰੀ ਸੱਦਿਆ ਤੇ 7 ਵਾਰੀ ਉਹ ਪੇਸ਼ ਹੋ ਗਏ ਤੇ ਨਿਕਲਿਆ ਫੇਰ ਕੱਖ ਨਹੀਂ। ਮਤਲਬ ਜੇ ਇਹਨਾਂ ਕੋਲੇ ਰਾਹ ਹੈਗਾ ਕਿ ਅਸੀਂ ਕਹਾਂਗੇ ਕਿ ਬਿਕਰਮ ਸਿੰਘ ਮਜੀਠੀਆ ਜਾਂਚ ਸਹਿਯੋਗ ਨਹੀਂ ਕਰ ਰਹੇ, ਅਗਲਾ 8-7 ਵਾਰੀ ਤੁਹਾਡੇ ਅੱਗੇ ਪੇਸ਼ ਹੋ ਗਿਆ ਤੇ ਫਿਰ ਨਿਕਲਿਆ ਤਾਂ ਫੇਰ ਕੁਝ ਨਹੀਂ, ਫਿਰ ਕੋਰਟ ਵੀ ਤਾਂ ਪੁੱਛੂਗਾ ਨਾ ਇਹਨਾਂ ਨੂੰ ਕਿ ਤੁਸੀਂ ਤਾਂ ਕਹਿ ਰਹੇ ਹੋ ਕਿ ਉਹ ਨਹੀਂ ਪੇਸ਼ ਹੋ ਰਿਹਾ, ਤੇ ਜਦੋਂ ਪੇਸ਼ ਹੋ ਰਿਹਾ ਉਦੋਂ ਕੀ ਕੱਢਿਆ ਤੁਸੀਂ ਵਿੱਚ?
ਮੈਂ ਸੁਖਵਿੰਦਰ ਜੀ ਜਦੋਂ ਆਪਣੀ ਗੱਲ ਸ਼ੁਰੂ ਕੀਤੀ, ਮੈਂ ਸਿਰਫ ਇੱਥੋਂ ਗੱਲ ਸ਼ੁਰੂ ਕੀਤੀ, ਕੇਵਲ ਇੱਕ ਕਾਨੂੰਨੀ ਦਾਅ ਪੇਚਾਂ ਦੇ ਵਿੱਚ ਉਲਝਾ ਕੇ ਬਿਕਰਮ ਸਿੰਘ ਮਜੀਠੀਆ ਨੂੰ ਫਸਾਉਣ ਤੱਕ ਹੀ ਸੀਮਤ ਹੈਗਾ। ਪਤਾ ਸਿੱਟ ਨੂੰ ਵੀ ਹੈਗਾ ਤੇ ਪਤਾ ਅਦਾਲਤ ਨੂੰ ਵੀ ਆ ਕਿ ਇਸ ਵੇਲੇ ਆ ਬਿੱਲੀ ਚੂਹੇ ਦਾ ਕੇਸ ਜਿਹੜਾ ਚੱਲ ਕੀ ਰਿਹਾ, ਸਥਿਤੀ ਹੈ ਕੀ। ਕੇਵਲ ਤੇ ਕੇਵਲ ਬਿਕਰਮ ਸਿੰਘ ਮਜੀਠੀਆ ਨੂੰ ਅਦਾਲਤ ਵਿੱਚ ਸਮਝ ਲਓ ਕਿ ਅਦਾਲਤ ਦੇ ਸਾਹਮਣੇ ਇਸ ਤਰੀਕੇ ਨਾਲ ਦੋਸ਼ੀ ਬਣਾ ਕੇ ਪੇਸ਼ ਕਰਨਾ ਜੀ ਇਸ ਨੂੰ ਅਸੀਂ ਜਾਂਚ ਵਾਸਤੇ ਸੱਦਿਆ, ਇਹ ਆਏ।
ਉਹ ਤਾਂ ਸਿੱਧੂ ਸਾਹਿਬ ਫਿਰ ਦੂਜੀ ਗੱਲ ਆ। ਫਿਰ ਤਾਂ ਤੁਸੀਂ ਹਾਲ ਵੇਖ ਲਓ ਕਿ ਜਿਸ ਤਰੀਕੇ ਨਾਲ ਆ ਬੀਤੀ 7 ਜਾਂ 8 ਜੁਲਾਈ ਨੂੰ ਜਦੋਂ ਪੇਸ਼ ਹੋਣਾ ਸੀ ਤਾਂ ਉਸ ਤੋਂ ਪਹਿਲਾਂ ਹੀ ਪੰਜਾਬ ਸਰਕਾਰ ਦਾ ਜਾ ਕੇ ਵਕੀਲ ਕਹਿੰਦਾ ਨਹੀਂ ਨਹੀਂ ਜੀ, ਸਾਨੂੰ ਕੋਈ ਲੋੜ ਨਹੀਂ ਹੈਗੀ, ਅਸੀਂ ਨਹੀਂ ਸੱਦਦੇ ਜੀ। ਉਦੋਂ ਇਹਨਾਂ ਨੇ ਦਿੱਤੇ ਗਏ ਸੰਮਨਾਂ ਨੂੰ ਵਾਪਸ ਲੈ ਲਿਆ ਸੀ। ਉਹ ਤਾਂ ਸੁਖਵਿੰਦਰ ਜੀ, ਪਰ ਪੰਜਾਬ ਸਰਕਾਰ ਦਾ ਤਾਂ ਇਹ ਹਾਲ ਹੈ ਹੀ ਹੈ। ਅਦਾਲਤ ਵਿੱਚ ਜਾਣਾ ਹੁੰਦਾ, ਅਦਾਲਤ ਵਿੱਚ ਜਾ ਕੇ ਫਿਰ ਇਹਨਾਂ ਨੇ ਯੂ ਟਰਨ ਲੈਣਾ ਹੁੰਦਾ, ਚਾਹੇ ਉਹ ਪੰਚਾਇਤਾਂ ਨੂੰ ਭੰਗ ਕਰਨ ਦਾ ਮੁੱਦਾ ਹੋਵੇ ਤੇ ਚਾਹੇ ਉਹ ਜਿਹੜੀਆਂ ਰੇਹੜੀਆਂ ਦੇ ਸੰਬੰਧ ਵਿੱਚ ਬੜਾ ਕੁਝ ਬੀਤੇ ਸਮੇਂ 'ਚ ਇਦਾਂ ਦਾ ਹੋਇਆ। ਪਹਿਲਾਂ ਬਾਹਰ ਆਣ ਕੇ ਫੰਕਾਰੇ ਮਾਰੀ ਜਾਣੇ ਆ, ਫਿਰ ਜਦੋਂ ਅਦਾਲਤੀ ਦਾਅ ਪੇਚ ਫਸਣੇ ਆ ਉੱਥੇ ਜਾ ਕੇ ਫਿਰ ਚੁੱਪ ਕਰ ਜਾਂਦੇ ਆ। ਤਾਂ ਇਹਦਾ ਵਰਤਾਰਾ ਤਾਂ ਤੁਸੀਂ 8 ਜੁਲਾਈ ਜਾਂ 9 ਜੁਲਾਈ ਨੂੰ ਵੇਖ ਹੀ ਚੁੱਕੇ ਜੇ ਕਿ ਜਦੋਂ ਪੰਜਾਬ ਸਰਕਾਰ ਨੇ ਸੁਣਵਾਈ ਤੋਂ ਪਹਿਲਾਂ ਹੀ ਬਿਕਰਮ ਸਿੰਘ ਮਜੀਠੀਆ ਨੂੰ ਦਿੱਤਾ ਗਿਆ ਸੰਮਨ ਜਿਹੜਾ ਉਹ ਵਾਪਸ ਲੈ ਲਿਆ ਸੀ। ਸੋ ਇਹ ਤਾਂ ਹੈ ਹੀ ਹੈ, ਪਰ ਜਿਸ ਤਰੀਕੇ ਨਾਲ ਭੁੱਲਰ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਅਸੀਂ ਇਹ ਗੱਲ ਕਰਨੀ, ਇਹ ਕੇਵਲ ਤੇ ਕੇਵਲ ਬਿਕਰਮ ਸਿੰਘ ਮਜੀਠੀਆ ਵਾਸਤੇ ਮੁਸ਼ਕਲਾਂ ਪੈਦਾ ਕਰਦੀਆਂ ਜਾਂ ਜ਼ਿਹਨੀ ਤੌਰ ਤੇ ਉਹਨੂੰ ਪਰੇਸ਼ਾਨ ਕਰਨ ਦੇ ਸੰਦਰਭ ਦੇ ਵਿੱਚ ਹੈਗਾ। ਬਾਕੀ ਹੈ ਇਹਦੇ ਵਿੱਚ ਕੁਝ ਨਹੀਂ, ਇਹ ਸਰਕਾਰ ਵੀ ਜਾਣਦੀ ਹੈ, ਪੰਜਾਬ ਦੇ ਲੋਕ ਵੀ ਜਾਣਦੇ ਆ ਤੇ SIT ਮੁਖੀ ਵੀ ਜਾਣਦਾ ਤੇ ਪੁਰਾਣੇ SIT ਵੀ ਮੁਖੀ ਜਾਣਦੇ ਆ, ਉਹ ਸਾਰੇ ਜਾਣਦੇ ਆ ਕਿ ਇਹ ਕੇਵਲ ਤੇ ਕੇਵਲ ਸਿਆਸੀ ਤੌਰ ਤੇ ਇੱਕ ਦੂਜੇ ਨੂੰ ਬਿਕਰਮ ਸਿੰਘ ਮਜੀਠੀਆ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਹੀ ਇਹ ਕੇਸ ਬਣਾਇਆ ਸੀ, ਚਾਹੇ ਉਹ ਚਰਨਜੀਤ ਸਿੰਘ ਚੰਨੀ ਨੇ ਬਣਾਇਆ ਸੀ, ਚਾਹੇ ਕਿਸੇ ਨੇ ਬਣਾਇਆ ਹੈ, ਇਹਦੇ ਚ ਕੱਖ ਨਹੀਂ, ਸਿਰਫ ਤੇ ਸਿਰਫ ਮਾਨਸਿਕ ਤੌਰ ਤੇ ਬਿਕਰਮ ਸਿੰਘ ਮਜੀਠੀਆ ਨੂੰ ਪਰੇਸ਼ਾਨ ਕਰਨ ਦੇ ਮੂਡ 'ਚ ਹੈਗਾ। ਪਰ ਦੂਜੇ ਪਾਸੇ ਉਹ ਵੀ ਵਿਅਕਤੀ ਇਹੋ ਜਿਹਾ, ਉਹ ਟਲਦਾ ਨਹੀਂ ਆ, ਹਰ ਮੁੱਦੇ ਤੇ ਸਰਕਾਰ ਨੂੰ ਘੇਰਦਾ ਆ। ਹੁਣ ਵੇਖੋ ਜਿਸ ਤਰੀਕੇ ਦਾ ਉਹਨਾਂ ਨੇ ਜਵਾਬ ਦੇ ਦਿੱਤਾ, ਹੁਣ ਕੱਲ ਪੇਸ਼ ਤਾਂ ਉਹਨਾਂ ਨੂੰ ਹੋਣਾ ਨਹੀਂ ਜਿਸ ਤਰੀਕੇ ਦੀ ਉਹਨਾਂ ਨੇ ਗੱਲ ਕਹਿਤੀ ਆ। ਹਾਂ, SIT ਦੀ ਜਿਹੜੀ ਰਣਨੀਤੀ ਆ ਉਹਦੇ ਉੱਤੇ ਸੁਖਵਿੰਦਰ ਜੀ ਧਿਆਨ ਹੁਣ ਜ਼ਰੂਰ ਲੱਗਾ ਰਹੂਗਾ ਕਿ ਉਹ ਅਗਲੇ ਦਿਨਾਂ 'ਚ ਕੀ ਕਰਦੇ।
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਚਲੋ, ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।